ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, stories classic ਵਿੱਚ ਸਵਾਗਤ ਹੈ। ਦੋਸਤੋ, ਹਾਜ਼ਰ ਹੋਏ ਹਾਂ ਤੁਹਾਡੇ ਲਈ ਨਵੀਂ ਅਤੇ ਦਿਲਚਸਪ ਕਹਾਣੀ ਲੈ ਕੇ। ਸਾਨੂੰ ਪੂਰੀ ਉਮੀਦ ਹੈ ਤੁਹਾਨੂੰ ਬੇਹੱਦ ਪਸੰਦ ਆਵੇਗੀ। ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ। ਗੁਰਤੇਜ ਸਿੰਘ, ਜੋ ਕਿ ਇੱਕ ਡਾਕਟਰ ਸੀ, ਉਸ ਦੇ ਪਰਿਵਾਰ ਵਿੱਚ ਉਹਨਾਂ ਦੀ ਪਤਨੀ ਕੁਲਵੰਤ ਕੌਰ, ਉਹਨਾਂ ਦਾ ਬੇਟਾ ਸਹਿਜਦੀਪ ਤੇ ਨੂੰਹ ਮਨਵੀਰ ਅਤੇ ਉਹਨਾਂ ਦੀ ਬੇਟੀ ਨੀਤੂ ਸੀ। ਉਹਨਾਂ ਦਾ ਬੇਟਾ ਸਹਿਜਦੀਪ ਵੀ ਡਾਕਟਰ ਸੀ। ਦੋਵੇਂ ਪਿਓ ਪੁੱਤ ਆਪਣਾ ਹਸਪਤਾਲ ਚਲਾਉਂਦੇ ਸੀ ਅਤੇ ਉਹ ਜ਼ਿਆਦਾ ਸਮਾਂ ਘਰ ਤੋਂ ਬਾਹਰ ਹੀ ਰਹਿੰਦੇ ਸੀ। ਉਹਨਾਂ ਨੂੰ ਇਹ ਬਿਲਕੁਲ ਵੀ ਨਹੀਂ ਪਤਾ ਸੀ ਕਿ ਉਹਨਾਂ ਤੋਂ ਪਿੱਛੇ ਘਰ ਵਿੱਚ ਕੀ ਕੀ ਹੁੰਦਾ ਹੈ। ਡਾਕਟਰ ਗੁਰਤੇਜ ਸਿੰਘ ਦੀ ਪਤਨੀ ਕੁਲਵੰਤ ਕੌਰ ਇੱਕ ਪੁਰਾਣੀ ਸੋਚ ਵਾਲੀ ਔਰਤ ਸੀ, ਜਿਸ ਦਾ ਮੰਨਣਾ ਸੀ ਕਿ ਨੂੰਹ ਕਦੇ ਵੀ ਧੀ ਨਹੀਂ ਬਣ ਸਕਦੀ। ਉਸ ਦਾ ਫਰਜ਼ ਬਣਦਾ ਹੈ ਕਿ ਉਹ ਆਪਣੇ ਸਹੁਰਿਆਂ ਦੇ ਘਰ ਵਿੱਚ ਸਾਰਿਆਂ ਦੀ ਸੇਵਾ ਕਰੇ ਤੇ ਕਿਸੇ ਨੂੰ ਵੀ ਸ਼ਿਕਾਇਤ ਦਾ ਮੌਕਾ ਨਾ ਦੇਵੇ। ਉਹ ਦੋਵੇਂ ਮਾਵਾਂ ਧੀਆਂ ਜਦੋਂ ਤੱਕ ਪਿਓ ਪੁੱਤ ਘਰ ਵਿੱਚ ਰਹਿੰਦੇ, ਉਦੋਂ ਤੱਕ ਆਪਣੀ ਨੂੰਹ ਦੇ ਨਾਲ ਕੰਮ ਕਰਵਾਉਂਦੀਆਂ ਅਤੇ ਜਿਵੇਂ ਹੀ ਉਹ ਦੋਵੇਂ ਘਰੋਂ ਚਲੇ ਜਾਂਦੇ, ਉਹਨਾਂ ਦੇ ਜਾਂਦਿਆਂ ਹੀ ਦੋਵੇਂ ਮਾਵਾਂ ਧੀਆਂ ਆਪਣੇ ਅਸਲੀ ਰੂਪ ਵਿੱਚ ਆ ਜਾਂਦੀਆਂ। ਫਿਰ ਵਿਚਾਰੀ ਨੂੰਹ ਮਨਵੀਰ ਤੇ ਜੋ ਹੁਕਮ ਚਲਾਇਆ ਜਾਂਦਾ, ਉਹ ਉਦੋਂ ਤੱਕ ਖਤਮ ਨਾ ਹੁੰਦਾ ਜਦੋਂ ਤੱਕ ਪਿਓ ਪੁੱਤ ਘਰੇ ਵਾਪਸ ਨਾ ਆ ਜਾਂਦੇ, ਅਤੇ ਸ਼ਾਮ ਨੂੰ ਫਿਰ ਉਹੀ ਹੁੰਦਾ ਜੋ ਸਵੇਰ ਦੇ ਟਾਈਮ ਦੋਵੇਂ ਮਾਵਾਂ ਧੀਆਂ ਕਰਦੀਆਂ ਸੀ। ਇਸ ਨਾਲ ਡਾਕਟਰ ਸਾਹਿਬ ਨੂੰ ਲੱਗਦਾ ਕਿ ਮੇਰੇ ਘਰ ਵਿੱਚ ਸਭ ਕੁਝ ਠੀਕ ਚੱਲ ਰਿਹਾ ਹੈ ਤੇ ਸਾਰੇ ਮਿਲ ਜੁਲ ਕੇ ਰਹਿੰਦੇ ਹਨ। ਪਰ ਸਹਿਜਦੀਪ ਨੂੰ ਆਪਣੀ ਪਤਨੀ ਮਨਵੀਰ ਹਰ ਵਕਤ ਉਦਾਸ ਤੇ ਥੱਕੀ ਹੋਈ ਲੱਗਦੀ। ਜਦੋਂ ਵੀ ਸਹਿਜਦੀਪ ਮਨਵੀਰ ਨੂੰ ਪੁੱਛਦਾ ਤਾਂ ਉਹ ਅੱਗੋਂ ਇਹੀ ਕਹਿ ਦਿੰਦੀ, ਮੈਂ ਠੀਕ ਹਾਂ। ਜਦੋਂ ਕਿ ਸੱਚ ਤਾਂ ਇਹ ਸੀ ਕਿ ਉਸ ਨੂੰ ਆਰਾਮ ਕਰਨ ਦੀ ਵੀ ਫੁਰਸਤ ਨਹੀਂ ਮਿਲਦੀ ਸੀ। ਜੇ ਰਸੋਈ ਵਿੱਚ ਕੋਈ ਕੰਮ ਨਾ ਹੁੰਦਾ ਤਾਂ ਉਸ ਨੂੰ ਘਰ ਦੇ ਹੋਰ ਕੰਮ ਦੱਸ ਦਿੱਤੇ ਜਾਂਦੇ। ਹੌਲੀ-ਹੌਲੀ ਸਮਾਂ ਇੱਦਾਂ ਹੀ ਲੰਘਦਾ ਗਿਆ। ਡਾਕਟਰ ਗੁਰਤੇਜ ਨੇ ਆਪਣੀ ਬੇਟੀ ਨੀਤੂ ਲਈ ਰਿਸ਼ਤੇ ਦੇਖਣੇ ਸ਼ੁਰੂ ਕਰ ਦਿੱਤੇ, ਪਰ ਕੁਲਵੰਤ ਕੌਰ ਨੇ ਕਈ ਰਿਸ਼ਤਿਆਂ ਤੋਂ ਮਨ੍ਹਾ ਇਸ ਲਈ ਕਰ ਦਿੱਤਾ ਕਿ ਪਰਿਵਾਰ ਵੱਡਾ ਹੈ। ਫਿਰ ਆਖਰਕਾਰ ਇੱਕ ਰਿਸ਼ਤਾ ਆਇਆ, ਉਹ ਕੁਲਵੰਤ ਕੌਰ ਨੂੰ ਠੀਕ ਲੱਗਿਆ ਤੇ ਮੁੰਡੇ ਦੇ ਪਰਿਵਾਰ ਵਿੱਚ ਉਸ ਦੀ ਭੈਣ ਅਤੇ ਮੰਮੀ ਪਾਪਾ ਹੀ ਸੀ। ਭੈਣ ਵਿਆਹੀ ਹੋਈ ਸੀ, ਮੁੰਡੇ ਦਾ ਨਾਮ ਗੈਰੀ ਸੀ। ਗੈਰੀ ਸਰਕਾਰੀ ਜੌਬ ਕਰਦਾ ਸੀ ਅਤੇ ਉਸ ਦੀ ਬਦਲੀ ਹੁੰਦੀ ਰਹਿੰਦੀ ਸੀ। ਕੁਲਵੰਤ ਕੌਰ ਨੇ ਸੋਚਿਆ, ਮੇਰੀ ਧੀ ਇਕੱਲੀ ਰਹੇਗੀ ਤਾਂ ਖੁਸ਼ ਰਹੇਗੀ ਤੇ ਮੇਰੀ ਧੀ ਨੂੰ ਜ਼ਿਆਦਾ ਕੰਮ ਵੀ ਨਹੀਂ ਕਰਨਾ ਪਵੇਗਾ। ਇਹ ਸੋਚ ਕੇ ਮਾਵਾਂ ਧੀਆਂ ਨੇ ਵਿਆਹ ਲਈ ਹਾਂ ਕਰ ਦਿੱਤੀ। ਫਿਰ ਨੀਤੂ ਨੂੰ ਗੈਰੀ ਦੇ ਮੰਮੀ ਪਾਪਾ ਦੇਖਣ ਆਏ ਤੇ ਨੀਤੂ ਉਹਨਾਂ ਨੂੰ ਪਸੰਦ ਆ ਗਈ ਅਤੇ ਰਿਸ਼ਤਾ ਪੱਕਾ ਕਰ ਦਿੱਤਾ। ਫਿਰ 3 ਕੁ ਮਹੀਨਿਆਂ ਬਾਅਦ ਨੀਤੂ ਦੇ ਵਿਆਹ ਦੀ ਤਰੀਕ ਪੱਕੀ ਹੋ ਗਈ। ਨੀਤੂ ਨੂੰ ਘਰ ਦਾ ਕੋਈ ਵੀ ਕੰਮ ਨਹੀਂ ਕਰਨਾ ਆਉਂਦਾ ਸੀ, ਬਸ ਸਿਵਾਏ ਇੱਕ ਚਾਹ ਬਣਾਉਣ ਦੇ। ਇੱਕ ਦਿਨ ਨੀਤੂ ਨੇ ਆਪਣੀ ਭਾਬੀ ਮਨਵੀਰ ਨੂੰ ਕਿਹਾ, ਭਾਬੀ, ਤੁਸੀਂ ਮੈਨੂੰ ਘਰ ਦੇ ਕੰਮ ਕਰਨੇ ਸਿਖਾ ਦਿਓ। ਇਹ ਦੇਖ ਕੇ ਨੀਤੂ ਦੀ ਮੰਮੀ ਨੇ ਕਿਹਾ, ਨੀਤੂ ਪੁੱਤ, ਤੂੰ ਕਿਉਂ ਪਰੇਸ਼ਾਨ ਹੋ ਰਹੀ ਹੈ? ਤੂੰ ਉਸ ਘਰ ਵਿੱਚ ਕੰਮ ਕਰਨ ਲਈ ਥੋੜ੍ਹੀ ਨਾ ਜਾ ਰਹੀ ਹੈ, ਤੂੰ ਤਾਂ ਉੱਥੇ ਰਾਜ ਕਰਨ ਲਈ ਜਾ ਰਹੀ ਹੈ।
ਤੂੰ ਕਿਹੜਾ ਆਪਣੇ ਸਹੁਰਿਆਂ ਦੇ ਘਰੇ ਰਹਿਣਾ ਹੈ, ਤੂੰ ਤਾਂ ਗੈਰੀ ਦੇ ਨਾਲ ਚਲੀ ਜਾਣਾ ਹੈ। ਨੀਤੂ ਕਹਿੰਦੀ, ਜੇ ਮੇਰੀ ਸੱਸ ਨੇ ਮੈਨੂੰ ਕੰਮ ਕਰਨ ਲਈ ਕਿਹਾ ਤਾਂ ਫੇਰ ਮੈਂ ਕੀ ਕਰਾਂਗੀ? ਕੁਲਵੰਤ ਕੌਰ ਕਹਿੰਦੀ, ਤੈਨੂੰ ਖੀਰ ਤੇ ਪ੍ਰਸ਼ਾਦ ਬਣਾਉਣਾ ਆਉਂਦਾ ਹੈ ਤੇ ਜਦੋਂ ਪਹਿਲੀ ਵਾਰ ਕੰਮ ਤੇ ਲਾਉਂਦੇ ਹਨ, ਜਾਂ ਤਾਂ ਖੀਰ ਬਣਾਉਂਦੇ ਹੁੰਦੇ ਹਨ ਤੇ ਜਾਂ ਫਿਰ ਪ੍ਰਸ਼ਾਦ ਬਣਾਉਂਦੇ ਹਨ। ਇਹਨਾਂ ਦੋਵਾਂ ਵਿੱਚੋਂ ਇੱਕ ਚੀਜ਼ ਬਣਵਾਉਣਗੇ ਤੇ ਇਹ ਤੈਨੂੰ ਬਣਾਉਣੇ ਆਉਂਦੇ ਹੀ ਹਨ। ਹੁਣ ਕੁਲਵੰਤ ਕੌਰ ਹਮੇਸ਼ਾ ਆਪਣੀ ਧੀ ਨੂੰ ਮਾੜੀਆਂ ਮੱਤਾਂ ਹੀ ਦਿੰਦੀ ਤੇ ਇਹ ਸਾਰੀਆਂ ਗੱਲਾਂ ਮਨਵੀਰ ਜਦੋਂ ਸੁਣਦੀ ਤਾਂ ਉਸ ਨੂੰ ਬਹੁਤ ਦੁੱਖ ਹੁੰਦਾ। ਉਹ ਸੋਚਦੀ, ਇਹ ਤਾਂ ਆਪਣੀ ਧੀ ਦਾ ਘਰ ਵਸਣ ਤੋਂ ਪਹਿਲਾਂ ਹੀ ਉਜਾੜ ਰਹੀ ਹੈ। ਪਰ ਉਹ ਕਿਸੇ ਨੂੰ ਵੀ ਕੁਝ ਨਹੀਂ ਕਹਿ ਸਕਦੀ ਸੀ, ਇਸ ਲਈ ਚੁੱਪ ਹੀ ਰਹਿੰਦੀ। ਫਿਰ ਨੀਤੂ ਦਾ ਵਿਆਹ ਹੋ ਗਿਆ। ਉਸ ਘਰ ਵਿੱਚ ਨੀਤੂ ਦਾ ਸਾਰਿਆਂ ਨੇ ਬਹੁਤ ਵਧੀਆ ਸਵਾਗਤ ਕੀਤਾ ਤੇ ਪਹਿਲੇ ਦਿਨ ਹੀ ਗੈਰੀ ਨੇ ਨੀਤੂ ਨੂੰ ਕਹਿ ਦਿੱਤਾ ਸੀ ਕਿ ਮੈਂ ਆਪਣੇ ਮੰਮੀ ਪਾਪਾ ਨੂੰ ਬਹੁਤ ਪਿਆਰ ਕਰਦਾ ਹਾਂ ਤੇ ਉਹਨਾਂ ਦਾ ਆਦਰ ਸਤਿਕਾਰ ਕਰਦਾ ਹਾਂ, ਇਸ ਲਈ ਮੈਂ ਚਾਹੁੰਦਾ ਹਾਂ ਕਿ ਤੂੰ ਵੀ ਮੇਰੇ ਪਰਿਵਾਰ ਨੂੰ ਦਿਲ ਤੋਂ ਅਪਣਾਵੇਂ ਤੇ ਉਹਨਾਂ ਦੇ ਦਿਲ ਵਿੱਚ ਜਗ੍ਹਾ ਬਣਾਵੇਂ। ਨੀਤੂ ਕਹਿੰਦੀ, ਠੀਕ ਹੈ, ਮੈਂ ਪੂਰੀ ਕੋਸ਼ਿਸ਼ ਕਰਾਂਗੀ ਕਿ ਤੁਹਾਨੂੰ ਕੋਈ ਵੀ ਸ਼ਿਕਾਇਤ ਦਾ ਮੌਕਾ ਨਾ ਮਿਲੇ। ਇਹ ਸੁਣ ਕੇ ਗੈਰੀ ਖੁਸ਼ ਹੋ ਗਿਆ। ਜਦੋਂ ਸਵੇਰੇ ਨੀਤੂ ਦੀ ਅੱਖ ਖੁੱਲ੍ਹੀ ਤਾਂ ਸਵੇਰ ਦੇ 6 ਵੱਜ ਗਏ ਸੀ। ਉਹ ਆਪਣੀ ਮਾਂ ਦੀ ਗੱਲ ਯਾਦ ਕਰਕੇ ਜਲਦੀ-ਜਲਦੀ ਉੱਠੀ ਤੇ ਜਲਦੀ-ਜਲਦੀ ਤਿਆਰ ਹੋ ਕੇ ਆਪਣੀ ਸੱਸ ਦੇ ਕੋਲ ਆ ਗਈ ਤੇ ਆਪਣੀ ਸੱਸ ਦੇ ਪੈਰੀਂ ਹੱਥ ਲਾਏ। ਗੈਰੀ ਦੀ ਮੰਮੀ ਨੇ ਉਸ ਨੂੰ ਅਸ਼ੀਰਵਾਦ ਦਿੱਤਾ ਤੇ ਕਿਹਾ, ਬੇਟਾ, ਅੱਜ ਤੇਰੀ ਪਹਿਲੀ ਰਸੋਈ ਹੈ, ਤੂੰ ਸਾਰਿਆਂ ਦੇ ਲਈ ਖਾਣਾ ਬਣਾਉਣਾ ਹੈ। ਨੀਤੂ ਹੈਰਾਨ ਹੋ ਗਈ ਤੇ ਰਸੋਈ ਵਿੱਚ ਚਲੀ ਗਈ। ਥੋੜ੍ਹੀ ਦੇਰ ਬਾਅਦ ਨੀਤੂ ਦੀ ਨਨਾਣ ਆਈ ਤੇ ਕਹਿਣ ਲੱਗੀ, ਭਾਬੀ, ਮੈਨੂੰ ਮੰਮੀ ਨੇ ਕਿਹਾ ਹੈ ਕਿ ਮੈਂ ਤੁਹਾਡੀ ਕੋਈ ਮਦਦ ਕਰ ਦੇਵਾਂ ਕਿ ਕਿਹੜਾ ਸਮਾਨ ਕਿੱਥੇ-ਕਿੱਥੇ ਪਿਆ ਹੈ। ਤਾਂ ਨੀਤੂ ਨੇ ਕਿਹਾ, ਤੁਸੀਂ ਬਸ ਮੈਨੂੰ ਸਮਾਨ ਦੱਸ ਦਿਓ, ਬਾਕੀ ਸਭ ਮੈਂ ਆਪੇ ਕਰ ਲਵਾਂਗੀ। ਨੀਤੂ ਦੀ ਨਨਾਣ ਸਭ ਕੁਝ ਦੱਸ ਕੇ ਚਲੀ ਗਈ। ਫਿਰ ਨੀਤੂ ਨੇ ਆਪਣੀ ਮੰਮੀ ਨੂੰ ਫੋਨ ਕੀਤਾ ਤੇ ਕਿਹਾ, ਮੰਮੀ, ਤੂੰ ਤਾਂ ਕਹਿੰਦੀ ਸੀ ਕਿ ਮੈਨੂੰ ਜਦੋਂ ਪਹਿਲੇ ਦਿਨ ਕੰਮ ਤੇ ਲਾਉਣਗੇ ਤਾਂ ਸਿਰਫ ਮੇਰੇ ਤੋਂ ਪ੍ਰਸ਼ਾਦ ਜਾਂ ਖੀਰ ਹੀ ਬਣਵਾਉਣਗੇ, ਇੱਥੇ ਤਾਂ ਉਹਨਾਂ ਨੇ ਮੈਨੂੰ ਪਹਿਲੇ ਦਿਨ ਹੀ ਸਾਰਾ ਕੰਮ ਕਰਨ ਲਈ ਕਹਿ ਦਿੱਤਾ ਹੈ। ਫਿਰ ਜਿਵੇਂ ਕਿਵੇਂ ਨੀਤੂ ਨੇ ਸਬਜ਼ੀ ਬਣਾਈ ਤੇ ਖੀਰ ਬਣਾਈ ਤੇ ਉਸ ਦੀ ਸੱਸ ਰੋਟੀ ਪਕਾਉਣ ਲੱਗ ਗਈ। ਫਿਰ ਉਸਨੇ ਸਾਰਿਆਂ ਨੂੰ ਰੋਟੀ ਫੜਾਈ ਤੇ ਸਾਰੇ ਬਹੁਤ ਖੁਸ਼ ਹੋਏ। ਸਾਰਿਆਂ ਨੇ ਨੀਤੂ ਨੂੰ ਖੁਸ਼ ਹੋ ਕੇ ਸ਼ਗਨ ਦਿੱਤਾ। ਨੀਤੂ ਦੇ ਵਿਆਹ ਨੂੰ ਇੱਕ ਮਹੀਨਾ ਹੋ ਗਿਆ ਸੀ ਤੇ ਉਹ ਸਵੇਰੇ ਉੱਠ ਕੇ ਚਾਹ ਬਣਾਉਂਦੀ ਤੇ ਸਾਰਿਆਂ ਨੂੰ ਨਾਸ਼ਤਾ ਕਰਵਾ ਦਿੰਦੀ। ਫਿਰ ਕੋਈ ਇਹੋ ਜਿਹਾ ਕੰਮ ਕਰਨ ਬੈਠ ਜਾਂਦੀ ਜਾਂ ਸਿਰ ਪੀੜ ਦਾ ਬਹਾਨਾ ਬਣਾ ਕੇ ਆਪਣੇ ਕਮਰੇ ਵਿੱਚ ਪਈ ਰਹਿੰਦੀ ਅਤੇ ਬਾਕੀ ਦਾ ਸਾਰਾ ਕੰਮ ਉਸ ਦੀ ਸੱਸ ਹੀ ਕਰਦੀ। ਹੁਣ ਰੋਜ਼ ਹੀ ਨੀਤੂ ਕਦੀ ਢਿੱਡ ਪੀੜ ਦਾ ਤੇ ਕਦੇ ਸਿਰ ਪੀੜ ਦਾ ਬਹਾਨਾ ਬਣਾ ਕੇ ਆਪਣੇ ਕਮਰੇ ਵਿੱਚ ਪਈ ਰਹਿੰਦੀ। ਉਸ ਦੀ ਸੱਸ ਪਹਿਲਾਂ ਦੀ ਤਰ੍ਹਾਂ ਘਰ ਦਾ ਸਾਰਾ ਕੰਮ ਸੰਭਾਲਦੀ, ਪਰ ਉਸਨੇ ਨੀਤੂ ਤੇ ਕਦੇ ਕੋਈ ਸਖਤੀ ਨਹੀਂ ਕੀਤੀ ਸੀ। ਉਹ ਤਾਂ ਉਸ ਨੂੰ ਆਪਣੀ ਧੀ ਸਮਝਦੀ ਸੀ ਤੇ ਉਸ ਦੀ ਖੁਸ਼ੀ ਦਾ ਧਿਆਨ ਵੀ ਰੱਖਦੀ ਸੀ। ਬੇਸ਼ੱਕ ਉਸ ਨੂੰ ਇਹ ਸਮਝ ਆ ਰਿਹਾ ਸੀ ਕਿ ਉਹ ਨੀਤੂ ਨੂੰ ਜਦੋਂ ਵੀ ਖਾਣਾ ਬਣਾਉਣ ਲਈ ਕਹਿੰਦੀ ਹੈ ਤਾਂ ਨੀਤੂ ਪਰੇਸ਼ਾਨ ਹੋ ਜਾਂਦੀ ਹੈ ਤੇ ਬਾਕੀ ਕੰਮ ਵੀ ਜਿਵੇਂ ਕਿਵੇਂ ਕਰਕੇ ਆਪਣੇ ਕਮਰੇ ਵਿੱਚ ਚਲੀ ਜਾਂਦੀ ਹੈ। ਜਦੋਂ ਕਿ ਗੈਰੀ ਦੀ ਮੰਮੀ ਚਾਹੁੰਦੀ ਸੀ ਕਿ ਨੀਤੂ ਮੇਰੇ ਕੋਲ ਬੈਠੇ ਅਤੇ ਮੇਰੇ ਨਾਲ ਗੱਲਾਂ ਕਰੇ, ਪਰ ਨੀਤੂ ਆਪਣੇ ਕਮਰੇ ਵਿੱਚ ਬੈਠੀ ਆਪਣੀ ਮੰਮੀ ਨਾਲ ਫੋਨ ਤੇ ਗੱਲਾਂ ਕਰਦੀ ਰਹਿੰਦੀ।
ਪਰ ਨੀਤੂ ਦੀ ਸੱਸ ਨੂੰ ਇਹ ਗੱਲ ਸਮਝ ਨਹੀਂ ਆ ਰਹੀ ਸੀ ਕਿ ਉਹ ਫੋਨ 'ਤੇ ਕਿਸ ਨਾਲ ਇੰਨੀਆਂ ਗੱਲਾਂ ਕਰਦੀ ਹੈ। ਇੱਕ ਦਿਨ ਨੀਤੂ ਦੀ ਸੱਸ ਜਦੋਂ ਨੀਤੂ ਦੇ ਕਮਰੇ ਦੇ ਕੋਲ ਦੀ ਲੰਘ ਰਹੀ ਸੀ ਤਾਂ ਨੀਤੂ ਆਪਣੀ ਮੰਮੀ ਨਾਲ ਗੱਲ ਕਰ ਰਹੀ ਸੀ ਤੇ ਆਪਣੀ ਮੰਮੀ ਨੂੰ ਕਹਿੰਦੀ, ਮੰਮੀ, ਜਿਵੇਂ ਤੂੰ ਮੈਨੂੰ ਕਿਹਾ ਸੀ ਮੈਂ ਸੇਮ ਉਵੇਂ ਹੀ ਕੀਤਾ ਹੈ। ਮੈਂ ਗੈਰੀ ਨੂੰ ਕਿਹਾ ਹੈ ਕਿ ਤੁਸੀਂ ਆਪਣੀ ਬਦਲੀ ਦੂਜੇ ਸ਼ਹਿਰ ਵਿੱਚ ਕਰਵਾ ਲਓ, ਪਰ ਉਹ ਨਹੀਂ ਮੰਨਦਾ ਤੇ ਉਹ ਕਹਿੰਦਾ ਹੈ ਕਿ ਜੇ ਆਪਾਂ ਦੋਵੇਂ ਘਰੋਂ ਚਲੇ ਗਏ ਤਾਂ ਮੰਮੀ ਪਾਪਾ ਇਕੱਲੇ ਰਹਿ ਜਾਣਗੇ। ਮੈਂ ਵੀ ਮੰਮੀ ਨੂੰ ਜ਼ਿਆਦਾ ਨਹੀਂ ਬੁਲਾਉਂਦੀ, ਪਰ ਉਹ ਤਾਂ ਬਹੁਤ ਚੰਗੀ ਹੈ। ਉਹ ਮੇਰੀ ਕਿਸੇ ਵੀ ਗੱਲ ਦਾ ਜਾਂ ਗਲਤੀ ਦਾ ਗੁੱਸਾ ਨਹੀਂ ਕਰਦੀ ਤੇ ਨਾ ਹੀ ਉਹ ਮੇਰੀ ਸ਼ਿਕਾਇਤ ਗੈਰੀ ਨੂੰ ਜਾਂ ਪਾਪਾ ਨੂੰ ਕਰਦੀ ਹੈ, ਜਿਸ ਤਰ੍ਹਾਂ ਤੂੰ ਭਾਬੀ ਦੀ ਸ਼ਿਕਾਇਤ ਵੀਰੇ ਨੂੰ ਕਰਦੀ ਹੈ। ਪਰ ਜਦੋਂ ਤੱਕ ਪਾਪਾ ਤੇ ਗੈਰੀ ਘਰੇ ਰਹਿੰਦੇ ਹਨ, ਮੈਂ ਉਦੋਂ ਤੱਕ ਕੰਮ ਕਰਦੀ ਹਾਂ ਤੇ ਜਦੋਂ ਉਹ ਘਰੋਂ ਚਲੇ ਜਾਂਦੇ ਹਨ, ਮੈਂ ਸਭ ਕੁਝ ਛੱਡ ਕੇ ਸਿੱਧਾ ਆਪਣੇ ਕਮਰੇ ਵਿੱਚ ਆ ਜਾਂਦੀ ਹਾਂ। ਮੰਮੀ, ਮੈਂ ਆਪਣੀ ਸੱਸ ਦੇ ਕੋਲ ਵੀ ਨਹੀਂ ਬੈਠਦੀ ਤੇ ਨਾ ਹੀ ਗੱਲ ਕਰਦੀ ਹਾਂ। ਉਹ ਇਕੱਲੀ ਸਾਰਾ ਕੰਮ ਕਰਦੀ ਹੈ। ਜਦੋਂ ਗੈਰੀ ਘਰ ਵਾਪਸ ਆਉਂਦਾ ਹੈ, ਬਸ ਉਦੋਂ ਕੰਮ ਕਰਨ ਲੱਗ ਜਾਂਦੀ ਹਾਂ, ਤਾਂ ਕਿ ਗੈਰੀ ਨੂੰ ਇਹ ਲੱਗੇ ਕਿ ਮੈਂ ਘਰ ਦਾ ਸਾਰਾ ਕੰਮ ਕਰਦੀ ਹਾਂ। ਨੀਤੂ ਦੀ ਸਾਰੀ ਗੱਲ ਸੁਣ ਕੇ ਉਸ ਦੀ ਸੱਸ ਨੂੰ ਸਮਝ ਆ ਗਈ ਸੀ ਕਿ ਇਹ ਸਭ ਕੁਝ ਆਪਣੀ ਮੰਮੀ ਦੇ ਕਹਿਣ ਕਰਕੇ ਹੀ ਕਰ ਰਹੀ ਹੈ। ਪਰ ਉਸਨੇ ਫਿਰ ਵੀ ਕਿਸੇ ਨੂੰ ਕੁਝ ਨਾ ਕਿਹਾ। ਉਹ ਆਪਣੇ ਸਾਰੇ ਕੰਮ ਪਹਿਲਾਂ ਦੀ ਤਰ੍ਹਾਂ ਹੀ ਕਰਦੀ ਰਹੀ, ਪਰ ਉਹ ਮਨ ਹੀ ਮਨ ਬਹੁਤ ਦੁਖੀ ਸੀ ਕਿ ਕਿਤੇ ਗੈਰੀ ਦਾ ਘਰ ਉਸ ਦੀ ਸੱਸ ਕਰਕੇ ਖਰਾਬ ਨਾ ਹੋ ਜਾਵੇ। ਉਸ ਨੂੰ ਲੱਗਦਾ ਸੀ ਕਿ ਨੀਤੂ ਬਹੁਤ ਚੰਗੀ ਕੁੜੀ ਹੈ, ਬਸ ਉਸ ਨੂੰ ਸਮਝਾਉਣ ਦੀ ਜ਼ਰੂਰਤ ਹੈ। ਪਰ ਉਸ ਨੂੰ ਸਮਝਾਇਆ ਕਿਵੇਂ ਜਾਵੇ, ਇਸ ਦਾ ਜਵਾਬ ਉਸ ਦੇ ਕੋਲ ਨਹੀਂ ਸੀ। ਹੌਲੀ-ਹੌਲੀ ਗੈਰੀ ਦੇ ਵਿਆਹ ਨੂੰ 1 ਸਾਲ ਹੋ ਗਿਆ ਤੇ ਨੀਤੂ ਚਾਹੁੰਦੀ ਸੀ ਕਿ ਉਸ ਦੇ ਵਿਆਹ ਦੀ ਪਹਿਲੀ ਮੈਰਿਜ ਐਨੀਵਰਸਰੀ ਦੀ ਪਾਰਟੀ ਕੀਤੀ ਜਾਵੇ ਤੇ ਉਸ ਦੇ ਪੇਕਿਆਂ ਨੂੰ ਵੀ ਬੁਲਾਇਆ ਜਾਵੇ। ਫਿਰ ਗੈਰੀ ਨੇ ਆਪਣੇ ਮੰਮੀ ਪਾਪਾ ਨਾਲ ਗੱਲ ਕੀਤੀ ਤੇ ਉਹਨਾਂ ਨੇ ਕਿਹਾ, ਬੇਟਾ, ਇਸ ਵਿੱਚ ਪੁੱਛਣ ਵਾਲੀ ਕਿਹੜੀ ਗੱਲ ਹੈ, ਅਸੀਂ ਤਾਂ ਵੈਸੇ ਵੀ ਤੁਹਾਨੂੰ ਸਰਪ੍ਰਾਈਜ਼ ਪਾਰਟੀ ਦੇਣ ਵਾਲੇ ਸੀ। ਫਿਰ ਐਨੀਵਰਸਰੀ ਵਾਲੇ ਦਿਨ ਨੀਤੂ ਨੇ ਆਪਣੇ ਪੇਕਿਆਂ ਨੂੰ ਸਵੇਰੇ ਟਾਈਮ ਨਾਲ ਹੀ ਆਉਣ ਲਈ ਕਹਿ ਦਿੱਤਾ ਸੀ ਤੇ ਉਸ ਦੀ ਮੰਮੀ ਸਵੇਰੇ 10 ਵਜੇ ਸਾਰੇ ਪਰਿਵਾਰ ਦੇ ਨਾਲ ਆ ਗਈ ਸੀ ਤੇ ਨੀਤੂ ਤੇ ਉਸ ਦੀ ਮੰਮੀ ਕਮਰੇ ਵਿੱਚ ਬੈਠ ਕੇ ਗੱਲਾਂ ਕਰਨ ਲੱਗੀਆਂ। ਜਦੋਂ ਮਨਵੀਰ ਨੇ ਦੇਖਿਆ ਕਿ ਨੀਤੂ ਦੀ ਸੱਸ ਇਕੱਲੀ ਕੰਮ ਕਰ ਰਹੀ ਹੈ ਤਾਂ ਉਹ ਉਹਦੇ ਕੋਲ ਜਾ ਕੇ ਕਹਿੰਦੀ, ਮਾਸੀ ਜੀ, ਤੁਸੀਂ ਬੈਠ ਜਾਓ, ਮੈਂ ਚਾਹ ਲੈ ਕੇ ਆਉਂਦੀ ਹਾਂ। ਨੀਤੂ ਦੀ ਸੱਸ ਨੂੰ ਮਨਵੀਰ ਦੀ ਇਹ ਗੱਲ ਸੁਣ ਕੇ ਬਹੁਤ ਚੰਗਾ ਲੱਗਿਆ ਤੇ ਉਹ ਰਸੋਈ ਵਿੱਚ ਹੀ ਕੁਰਸੀ 'ਤੇ ਬੈਠ ਗਈ ਤੇ ਮਨਵੀਰ ਨੂੰ ਕੰਮ ਕਰਦੇ ਦੇਖਣ ਲੱਗੀ ਤੇ ਸੋਚ ਰਹੀ ਸੀ ਕਿ ਕਿੰਨੀ ਸੁਚੱਜੀ ਹੈ। ਨੀਤੂ ਦੀ ਸੱਸ ਮਨਵੀਰ ਦੇ ਮੂੰਹ ਵੱਲ ਦੇਖ ਰਹੀ ਸੀ ਤੇ ਸੋਚ ਰਹੀ ਸੀ ਮਨਵੀਰ ਉਦਾਸ ਲੱਗ ਰਹੀ ਸੀ। ਉਸ ਨੇ ਮਨਵੀਰ ਨੂੰ ਕਿਹਾ, ਮਨਵੀਰ, ਇੱਕ ਗੱਲ ਦੱਸ, ਤੇਰੀ ਸੱਸ ਤੇਰੇ ਨਾਲ ਕੰਮ ਕਰਵਾਉਂਦੀ ਹੈ ਜਾਂ ਨਹੀਂ, ਕਿ ਸਾਰਾ ਕੰਮ ਤੂੰ ਇਕੱਲੀ ਹੀ ਕਰਦੀ ਹੈ? ਮਨਵੀਰ ਨੇ ਕਿਹਾ, ਨਹੀਂ ਮਾਸੀ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਮੰਮੀ ਤੇ ਮੈਂ ਦੋਵੇਂ ਮਿਲ ਕੇ ਘਰ ਦਾ ਸਾਰਾ ਕੰਮ ਕਰਦੀਆਂ ਹਾਂ, ਪਰ ਤੁਸੀਂ ਇਸ ਤਰ੍ਹਾਂ ਕਿਉਂ ਪੁੱਛ ਰਹੇ ਹੋ? ਤਾਂ ਨੀਤੂ ਦੀ ਸੱਸ ਨੇ ਕਿਹਾ, ਨੀਤੂ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਸ ਆਪਣੀ ਮੰਮੀ ਨਾਲ ਹੀ ਗੱਲ ਕਰਦੀ ਹੈ। ਉਸਦੇ ਕੋਲ ਤਾਂ ਮੇਰੇ ਨਾਲ ਗੱਲ ਕਰਨ ਦਾ ਵੀ ਟਾਈਮ ਨਹੀਂ ਹੈ ਤੇ ਨਾ ਹੀ ਘਰ ਦੇ ਕੰਮ ਕਰਨ ਦਾ।
ਮੈਨੂੰ ਤਾਂ ਆਦਤ ਹੈ ਕੰਮ ਕਰਨ ਦੀ। ਮੈਨੂੰ ਤਾਂ ਲੱਗਦਾ ਹੈ ਵਿਆਹ ਤੋਂ ਪਹਿਲਾਂ ਵੀ ਨੀਤੂ ਕੋਈ ਕੰਮ ਨਹੀਂ ਕਰਦੀ ਹੋਣੀ, ਤਾਂ ਹੀ ਤਾਂ ਉਹ ਜਦੋਂ ਕੰਮ ਕਰਨ ਦਾ ਟਾਈਮ ਹੁੰਦਾ ਹੈ ਤਾਂ ਕੋਈ ਨਾ ਕੋਈ ਬਹਾਨਾ ਬਣਾ ਲੈਂਦੀ ਹੈ। ਹੁਣ ਤਾਂ ਮੈਂ ਵੀ ਉਸਨੂੰ ਕੰਮ ਕਰਨ ਲਈ ਕਹਿਣਾ ਹੀ ਬੰਦ ਕਰ ਦਿੱਤਾ ਹੈ। ਉਹ ਤਾਂ ਇਸ ਘਰ ਵਿੱਚ ਵੀ ਆਪਣੀ ਮੰਮੀ ਦੇ ਕਹੇ ਮੁਤਾਬਕ ਹੀ ਕੰਮ ਕਰਦੀ ਹੈ। ਜਿੰਨਾ ਉਸਦੀ ਮੰਮੀ ਕਹਿੰਦੀ ਹੈ, ਓਨਾ ਕੰਮ ਕਰਕੇ ਉਹ ਆਪਣੇ ਕਮਰੇ ਵਿੱਚ ਚਲੀ ਜਾਂਦੀ ਹੈ। ਮਨਵੀਰ ਇਹ ਗੱਲਾਂ ਪਹਿਲਾਂ ਹੀ ਜਾਣਦੀ ਸੀ, ਪਰ ਉਹ ਆਪਣੇ ਮੂੰਹ 'ਚੋਂ ਆਪਣੇ ਘਰ ਦੀ ਕੋਈ ਵੀ ਬੁਰਾਈ ਨਹੀਂ ਕਰਨਾ ਚਾਹੁੰਦੀ ਸੀ। ਇਸ ਲਈ ਉਹ ਨੀਤੂ ਦੀ ਸੱਸ ਵੱਲ ਦੇਖਦੀ ਰਹੀ। ਨੀਤੂ ਦੀ ਸੱਸ ਮਨਵੀਰ ਦੀ ਚੁੱਪ ਨੂੰ ਸਮਝ ਗਈ ਸੀ ਤੇ ਕਹਿਣ ਲੱਗੀ, ਮਾਫ਼ ਕਰਨਾ ਬੇਟਾ, ਮੈਂ ਕਿਸੇ ਕੋਲ ਵੀ ਆਪਣੇ ਦਿਲ ਦੀ ਗੱਲ ਨਹੀਂ ਕਰ ਸਕਦੀ, ਇਸ ਲਈ ਨਾ ਚਾਹੁੰਦੇ ਹੋਏ ਵੀ ਤੇਰੇ ਨਾਲ ਇਹ ਗੱਲ ਕਰ ਬੈਠੀ। ਪਰ ਤੇਰੀ ਵੀ ਹਾਲਤ ਮੇਰੇ ਵਰਗੀ ਹੈ, ਕਿਉਂ ਨਾ ਆਪਾਂ ਦੋਵੇਂ ਮਿਲ ਕੇ ਇਸ ਸਮੱਸਿਆ ਦਾ ਹੱਲ ਕੱਢੀਏ। ਮਨਵੀਰ ਨੇ ਸਵਾਲ ਭਰੀਆਂ ਨਜ਼ਰਾਂ ਨਾਲ ਨੀਤੂ ਦੀ ਸੱਸ ਵੱਲ ਦੇਖਿਆ ਤਾਂ ਉਸਨੇ ਕਿਹਾ, ਇਸ ਸਮੱਸਿਆ ਦਾ ਇੱਕ ਹੀ ਹੱਲ ਹੈ, ਜੈਸੇ ਕੋ ਤੈਸਾ। ਮਤਲਬ ਇਹ ਕਿ ਤੂੰ ਵੀ ਆਪਣੇ ਘਰ ਵਾਲੇ ਦੇ ਸਾਹਮਣੇ ਕੰਮ ਕਰਿਆ ਕਰ ਤੇ ਜਦੋਂ ਉਹ ਚਲੇ ਜਾਇਆ ਕਰਨ ਤਾਂ ਤੂੰ ਆਪਣੇ ਕਮਰੇ ਵਿੱਚ ਜਾ ਕੇ ਮੇਰੇ ਨਾਲ ਗੱਲ ਕਰਨ ਲੱਗ ਜਾਇਆ ਕਰ ਤੇ ਹਾਂ, ਤੂੰ ਮੈਨੂੰ ਮੰਮੀ ਕਹਿ ਕੇ ਹੀ ਬੁਲਾਉਣਾ, ਜਿਸ ਨਾਲ ਭੈਣ ਜੀ ਨੂੰ ਇਹ ਲੱਗੇ ਕਿ ਤੂੰ ਆਪਣੀ ਮੰਮੀ ਨਾਲ ਗੱਲ ਕਰ ਰਹੀ ਹੈ ਤੇ ਮੈਂ ਵੀ ਤੇਰੇ ਨਾਲ ਸਿਮਰਨ ਕਹਿ ਕੇ ਹੀ ਗੱਲ ਕਰਾਂਗੀ, ਜਿਸ ਨਾਲ ਨੀਤੂ ਨੂੰ ਲੱਗੇ ਕਿ ਮੈਂ ਆਪਣੀ ਧੀ ਨਾਲ ਗੱਲ ਕਰ ਰਹੀ ਹਾਂ। ਤੇ ਨੀਤੂ ਦੀ ਸੱਸ ਨੇ ਮਨਵੀਰ ਦਾ ਫੋਨ ਨੰਬਰ ਲੈ ਲਿਆ। ਮਨਵੀਰ ਨੇ ਕਿਹਾ, ਮਾਸੀ ਜੀ, ਮੈਂ ਮੰਮੀ ਜੀ ਤੇ ਦੀਦੀ ਦੀ ਬਹੁਤ ਹੀ ਇੱਜ਼ਤ ਕਰਦੀ ਹਾਂ, ਪਰ ਇਹ ਦੋਵੇਂ ਮੇਰੇ ਨਾਲ ਬਹੁਤ ਬੁਰਾ ਵਿਹਾਰ ਕਰਦੀਆਂ ਹਨ। ਪਰ ਮੈਂ ਨੀਤੂ ਦੀਦੀ ਦਾ ਘਰ ਉੱਜੜਦਾ ਵੀ ਨਹੀਂ ਦੇਖ ਸਕਦੀ। ਉਹ ਗੱਲ ਅਲੱਗ ਹੈ ਕਿ ਉਹ ਮੈਨੂੰ ਪਸੰਦ ਨਹੀਂ ਕਰਦੀ। ਮਾਸੀ ਜੀ, ਨੀਤੂ ਦੀਦੀ ਤਾਂ ਚਾਹੁੰਦੀ ਸੀ ਕਿ ਘਰ ਦਾ ਕੰਮ ਸਿੱਖੇ, ਪਰ ਮੰਮੀ ਨੇ ਉਸਨੂੰ ਸਿੱਖਣ ਹੀ ਨਹੀਂ ਦਿੱਤਾ। ਮੈਂ ਉਸਨੂੰ ਸੁਧਾਰਨ ਲਈ ਤੁਹਾਡੀ ਗੱਲ ਜ਼ਰੂਰ ਮੰਨਾਂਗੀ। ਮੰਮੀ ਮੈਨੂੰ ਜਿੰਨਾ ਮਰਜ਼ੀ ਬੁਰਾ ਭਲਾ ਕਹੇ। ਫਿਰ ਨੀਤੂ ਦੇ ਪੇਕੇ ਪਰਿਵਾਰ ਵਾਲੇ ਸ਼ਾਮ ਨੂੰ ਪਾਰਟੀ ਅਟੈਂਡ ਕਰਨ ਤੋਂ ਬਾਅਦ ਆਪਣੇ ਘਰ ਚਲੇ ਗਏ। ਅੱਜ ਨੀਤੂ ਬਹੁਤ ਖੁਸ਼ ਸੀ ਕਿਉਂਕਿ ਉਸ ਦੀ ਮੰਮੀ ਨੀਤੂ ਨੂੰ ਬਹੁਤ ਕੁਝ ਸਿਖਾ ਕੇ ਗਈ ਸੀ। ਪਰ ਜਦੋਂ ਅਗਲੇ ਦਿਨ ਸਵੇਰੇ ਨੀਤੂ ਰਸੋਈ ਵਿੱਚ ਗਈ ਤਾਂ ਉੱਥੇ ਉਸ ਦੀ ਸੱਸ ਨਹੀਂ ਸੀ ਤੇ ਅੱਜ ਚਾਹ ਵੀ ਨਹੀਂ ਬਣੀ ਸੀ। ਫਿਰ ਸਭ ਤੋਂ ਪਹਿਲਾਂ ਉਸਨੇ ਚਾਹ ਬਣਾਈ ਤੇ ਸਾਰਿਆਂ ਨੂੰ ਦਿੱਤੀ। ਫਿਰ ਉਸਨੇ ਜਲਦੀ-ਜਲਦੀ ਰੋਟੀ ਬਣਾਉਣ ਦੀ ਤਿਆਰੀ ਸ਼ੁਰੂ ਕਰ ਦਿੱਤੀ ਤੇ ਰੋਟੀ ਬਣਾ ਲਈ। ਫਿਰ ਗੈਰੀ ਨੀਤੂ ਦੇ ਕੋਲ ਆਇਆ ਤੇ ਕਹਿਣ ਲੱਗਿਆ, ਨੀਤੂ, ਅੱਜ ਮੰਮੀ ਨੂੰ ਬਹੁਤ ਬੁਖਾਰ ਚੜ੍ਹਿਆ ਹੈ, ਤੂੰ ਉਸ ਲਈ ਖਿਚੜੀ ਬਣਾ ਦੇਣਾ ਤੇ ਉਸ ਨੂੰ ਟਾਈਮ ਸਿਰ ਦਵਾਈ ਦੇਵੀਂ। ਪਾਪਾ ਸ਼ਾਮ ਨੂੰ ਜਲਦੀ ਘਰ ਆ ਜਾਣਗੇ। ਇੰਨਾ ਕਹਿ ਕੇ ਗੈਰੀ ਆਪਣੇ ਪਾਪਾ ਦੇ ਨਾਲ ਚਲਿਆ ਗਿਆ। ਜਦੋਂ ਨੀਤੂ ਨੇ ਆਪਣੀ ਸੱਸ ਦੇ ਕਮਰੇ ਵਿੱਚ ਆ ਕੇ ਦੇਖਿਆ ਕਿ ਮੰਮੀ ਸੱਚਮੁੱਚ ਬਿਮਾਰ ਹੈ ਜਾਂ ਨਹੀਂ, ਉਹਨਾਂ ਨੂੰ ਸੱਚਮੁੱਚ ਬੁਖਾਰ ਚੜ੍ਹਿਆ ਹੋਇਆ ਸੀ ਤੇ ਉਹ ਬੈੱਡ 'ਤੇ ਪਈ ਸੀ, ਤਾਂ ਨੀਤੂ ਨੇ ਨਾ ਚਾਹੁੰਦੇ ਹੋਏ ਵੀ ਝੂਠੀ ਜਿਹੀ ਮੁਸਕਾਨ ਨਾਲ ਆਪਣੀ ਸੱਸ ਦਾ ਹਾਲ-ਚਾਲ ਪੁੱਛਿਆ ਤੇ ਆਪਣੀ ਸੱਸ ਨੂੰ ਖਿਚੜੀ ਖਵਾ ਕੇ ਦਵਾਈ ਦੇ ਦਿੱਤੀ। ਫਿਰ ਆਪਣੇ ਕਮਰੇ ਵਿੱਚ ਆ ਕੇ ਆਪਣੀ ਮੰਮੀ ਨੂੰ ਫੋਨ ਕੀਤਾ ਤਾਂ ਨੀਤੂ ਦੀ ਮੰਮੀ ਫੋਨ ਚੱਕ ਕੇ ਗੁੱਸੇ ਨਾਲ ਕਹਿਣ ਲੱਗੀ, ਕੌਣ ਬੋਲ ਰਿਹਾ ਹੈ?
ਨੀਤੂ ਕਹਿੰਦੀ, ਮੰਮੀ ਕੀ ਹੋਇਆ, ਐਨੇ ਗੁੱਸੇ ਵਿੱਚ ਕਿਉਂ ਬੋਲ ਰਹੀ ਹੈ? ਉਸ ਦੀ ਮੰਮੀ ਕਹਿੰਦੀ, ਅੱਛਾ ਤੂੰ ਹੈ, ਅੱਜ ਐਨੀ ਜਲਦੀ ਫੋਨ ਕਿਵੇਂ ਕਰਿਆ? ਨੀਤੂ ਨੇ ਆਪਣੇ ਘਰ ਦੀ ਸਾਰੀ ਗੱਲ ਦੱਸੀ ਤੇ ਫਿਰ ਕਿਹਾ ਕਿ ਮੰਮੀ ਤੂੰ ਇੰਨੇ ਗੁੱਸੇ ਵਿੱਚ ਕਿਉਂ ਸੀ? ਤਾਂ ਉਸ ਦੀ ਮਾਂ ਨੇ ਅੱਗੋਂ ਕਿਹਾ, ਅੱਜ ਮਨਵੀਰ ਦੇ ਪੇਟ ਵਿੱਚ ਦਰਦ ਪਤਾ ਨਹੀਂ ਕਿਉਂ ਹੋ ਰਿਹਾ ਹੈ, ਉਹ ਅੱਜ ਉੱਠੀ ਹੀ ਨਹੀਂ ਤੇ ਸਾਰਾ ਕੰਮ ਮੈਨੂੰ ਕਰਨਾ ਪਿਆ, ਸਮਝ ਨਹੀਂ ਆਉਂਦੀ ਕਿਵੇਂ ਕਰਾਂ, ਹੁਣ ਤਾਂ ਕੰਮ ਕਰਨ ਦੀ ਆਦਤ ਹੀ ਨਹੀਂ ਰਹੀ। ਦੋਵੇਂ ਮਾਵਾਂ ਧੀਆਂ ਬਹੁਤ ਟਾਈਮ ਗੱਲਾਂ ਕਰਦੀਆਂ ਰਹੀਆਂ। ਫਿਰ ਨੀਤੂ ਨੇ ਕਿਹਾ, ਚੰਗਾ ਮੰਮੀ ਮੈਂ ਫੋਨ ਰੱਖਦੀ ਹਾਂ, ਮੇਰੇ ਬਹੁਤ ਸਾਰੇ ਕੰਮ ਕਰਨ ਵਾਲੇ ਪਏ ਨੇ। ਤਾਂ ਕੁਲਵੰਤ ਕੌਰ ਕਹਿੰਦੀ, ਤੇਰੇ ਚੱਕਰ ਵਿੱਚ ਮੇਰੇ ਵੀ ਬਹੁਤ ਕੰਮ ਕਰਨ ਵਾਲੇ ਪਏ ਹਨ। ਕਈ ਸਾਲਾਂ ਦੇ ਛੱਡੇ ਕੰਮ ਨੂੰ ਕਰਕੇ ਅੱਜ ਕੁਲਵੰਤ ਕੌਰ ਬਹੁਤ ਥਕਾਵਟ ਮਹਿਸੂਸ ਕਰ ਰਹੀ ਸੀ, ਪਰ ਕੀ ਕਰਦੀ, ਕਰਨੇ ਤਾਂ ਪੈਣੇ ਹੀ ਸੀ, ਕਿਉਂਕਿ ਕਰਨ ਵਾਲਾ ਵੀ ਕੋਈ ਹੋਰ ਨਹੀਂ ਸੀ। ਇੱਧਰ ਨੀਤੂ ਦਾ ਵੀ ਇਹੀ ਹਾਲ ਸੀ, ਉਹ ਤਾਂ ਥੋੜ੍ਹਾ ਬਹੁਤ ਕੰਮ ਹੀ ਕਰਦੀ ਸੀ, ਸਾਰਾ ਕੰਮ ਤਾਂ ਉਸਦੀ ਸੱਸ ਹੀ ਕਰਦੀ ਸੀ, ਪਰ ਅੱਜ ਉਸਨੂੰ ਇਹ ਸਮਝ ਨਹੀਂ ਆ ਰਿਹਾ ਸੀ ਕਿ ਉਹ ਸ਼ੁਰੂ ਕਿੱਥੋਂ ਕਰੇ। ਖੈਰ, ਜਿਵੇਂ ਕਿਵੇਂ ਉਸਨੇ ਕੰਮ ਖਤਮ ਕੀਤਾ ਤੇ ਸੋਚਿਆ 10-15 ਮਿੰਟ ਆਰਾਮ ਕਰ ਲੈਂਦੀ ਹਾਂ। ਪਰ ਜਦੋਂ ਟਾਈਮ ਦੇਖਿਆ ਤਾਂ ਦੁਪਹਿਰ ਦਾ 1 ਵੱਜ ਗਿਆ ਸੀ। ਫਿਰ ਉਸਨੇ ਆਪਣੀ ਸੱਸ ਲਈ ਖਿਚੜੀ ਬਣਾਈ ਤੇ ਆਪਣੀ ਸੱਸ ਦੇ ਕੋਲ ਖਿਚੜੀ ਲੈ ਕੇ ਕਮਰੇ ਵਿੱਚ ਚਲੀ ਗਈ ਤੇ ਖਿਚੜੀ ਖਵਾ ਕੇ ਉਸਨੂੰ ਦਵਾਈ ਦੇ ਦਿੱਤੀ ਤੇ ਉਸਦਾ ਹਾਲ ਚਾਲ ਪੁੱਛਿਆ ਤੇ ਰਸੋਈ ਵਿੱਚ ਗਈ। ਉਸਨੂੰ ਬਹੁਤ ਭੁੱਖ ਲੱਗੀ ਸੀ। ਉਸਨੇ ਖਾਣਾ ਤਾਂ ਬਣਾਇਆ ਨਹੀਂ ਸੀ, ਇਸ ਲਈ ਉਸਨੇ ਵੀ ਖਿਚੜੀ ਹੀ ਖਾ ਲਈ ਤੇ ਆਪਣੇ ਕਮਰੇ ਵਿੱਚ ਚਲੀ ਗਈ। ਸੋਚਿਆ ਹੁਣ ਆਰਾਮ ਕਰਦੀ ਹਾਂ, ਪਰ ਜਿਵੇਂ ਹੀ ਬੈੱਡ 'ਤੇ ਲੇਟੀ ਤਾਂ ਗੈਰੀ ਦਾ ਫੋਨ ਆ ਗਿਆ। ਉਸਨੇ ਆਪਣੀ ਮੰਮੀ ਬਾਰੇ ਪੁੱਛਿਆ ਤੇ ਕਿਹਾ ਕਿ ਨੀਤੂ, ਪਾਪਾ 4 ਜਾਂ 5 ਵਜੇ ਘਰ ਪਹੁੰਚ ਜਾਣਗੇ। ਇਹ ਸੁਣ ਕੇ ਜਦੋਂ ਨੀਤੂ ਨੇ ਘੜੀ ਦੇਖੀ ਤਾਂ ਉਦੋਂ ਹੀ 5 ਵੱਜੇ ਹੋਏ ਸੀ ਅਤੇ ਫਿਰ ਉਹ ਲੇਟੀ ਲੇਟੀ ਸ਼ਾਮ ਦੇ ਕੰਮ ਦੀ ਪਲੈਨਿੰਗ ਕਰਨ ਲੱਗੀ। ਉਧਰ ਨੀਤੂ ਦੀ ਮੰਮੀ ਵੀ ਕੰਮ ਕਰਕੇ ਬਹੁਤ ਥੱਕ ਗਈ ਸੀ। ਉਸਨੇ ਵੀ ਮਨਵੀਰ ਲਈ ਖਿਚੜੀ ਬਣਾਈ ਤੇ ਉਸ ਨੂੰ ਦਿੱਤੀ ਤੇ ਆਪ ਵੀ ਖਿਚੜੀ ਹੀ ਖਾ ਲਈ। ਜਦੋਂ ਨੀਤੂ ਤੇ ਉਸ ਦੀ ਮੰਮੀ ਆਪਣੇ ਆਪਣੇ ਘਰ ਵਿੱਚ ਕੰਮ ਕਰ ਰਹੀਆਂ ਸੀ ਤਾਂ ਮਨਵੀਰ ਤੇ ਨੀਤੂ ਦੀ ਸੱਸ ਇੱਕ ਦੂਜੇ ਨਾਲ ਆਰਾਮ ਨਾਲ ਫੋਨ 'ਤੇ ਗੱਲਾਂ ਕਰ ਰਹੀਆਂ ਸੀ। ਮਨਵੀਰ ਨੇ ਕਿਹਾ, ਮੈਨੂੰ ਬਿਲਕੁਲ ਵੀ ਚੰਗਾ ਨਹੀਂ ਲੱਗ ਰਿਹਾ ਕਿ ਮੰਮੀ ਇਕੱਲੀ ਕੰਮ ਕਰ ਰਹੀ ਹੈ। ਤੇ ਉਧਰ ਨੀਤੂ ਦੀ ਸੱਸ ਕਹਿੰਦੀ, ਮੈਨੂੰ ਵੀ ਬਿਲਕੁਲ ਚੰਗਾ ਨਹੀਂ ਲੱਗ ਰਿਹਾ ਨੀਤੂ ਵੱਲ ਦੇਖ ਕੇ, ਪਰ ਦੋਵਾਂ ਨੂੰ ਸਹੀ ਰਸਤੇ 'ਤੇ ਲਿਆਉਣ ਲਈ ਆਪਾਂ ਨੂੰ ਇਹ ਕੁਝ ਕਰਨਾ ਹੀ ਪੈਣਾ ਸੀ। ਨੀਤੂ ਦੀ ਸੱਸ ਕਹਿੰਦੀ, ਮੈਂ ਇੱਕ ਹਫ਼ਤੇ ਦਾ ਨਾਟਕ ਕਰਾਂਗੀ, ਫਿਰ ਦੇਖਾਂਗੀ ਨੀਤੂ ਵਿੱਚ ਕਿੰਨਾ ਬਦਲਾਅ ਆਇਆ ਹੈ। ਮਨਵੀਰ ਕਹਿੰਦੀ, ਠੀਕ ਹੈ ਮਾਸੀ ਜੀ, ਜਿਸ ਤਰ੍ਹਾਂ ਤੁਸੀਂ ਕਹੋਗੇ ਮੈਂ ਉਸ ਤਰ੍ਹਾਂ ਹੀ ਕਰਾਂਗੀ। ਨੀਤੂ ਦੀ ਸੱਸ ਕਹਿੰਦੀ, ਤੂੰ ਸਹਿਜਦੀਪ ਨੂੰ ਸੱਚ ਕਿਉਂ ਨਹੀਂ ਦੱਸ ਦਿੰਦੀ? ਤਾਂ ਮਨਵੀਰ ਨੇ ਕਿਹਾ, ਮਾਸੀ ਜੀ ਮੈਂ ਮਾਂ ਤੇ ਪੁੱਤ ਵਿੱਚ ਫਰਕ ਨਹੀਂ ਪਾਉਣਾ ਚਾਹੁੰਦੀ। ਜੇ ਮੈਂ ਮੰਮੀ ਤੇ ਦੀਦੀ ਬਾਰੇ ਉਹਨਾਂ ਨੂੰ ਦੱਸ ਦਿੱਤਾ ਤਾਂ ਉਹਨਾਂ ਨੂੰ ਬਹੁਤ ਦੁੱਖ ਹੋਵੇਗਾ। ਤਾਂ ਨੀਤੂ ਦੀ ਸੱਸ ਨੇ ਕਿਹਾ, ਤੂੰ ਕਿਸੇ ਤਰ੍ਹਾਂ ਵੀ ਕਰਕੇ ਸਹਿਜਦੀਪ ਨੂੰ ਮੇਰੇ ਕੋਲ ਭੇਜ, ਮੈਂ ਉਸਨੂੰ ਸਮਝਾਵਾਂਗੀ। ਮਨਵੀਰ ਕਹਿੰਦੀ, ਠੀਕ ਹੈ ਮਾਸੀ ਜੀ, ਹੁਣ ਮੈਂ ਫੋਨ ਰੱਖਦੀ ਹਾਂ। ਇੰਨਾ ਕਹਿ ਕੇ ਮਨਵੀਰ ਨੇ ਫੋਨ ਰੱਖ ਦਿੱਤਾ। ਇੱਕ ਹਫ਼ਤਾ ਹੋ ਗਿਆ ਸੀ, ਨੀਤੂ ਦੀ ਸੱਸ ਦਾ ਬੁਖਾਰ ਉਤਰ ਨਹੀਂ ਰਿਹਾ ਸੀ। ਨੀਤੂ ਨੇ ਸੋਚਿਆ ਸੀ ਮੰਮੀ ਇੱਕ ਦੋ ਦਿਨਾਂ ਵਿੱਚ ਠੀਕ ਹੋ ਜਾਵੇਗੀ, ਪਰ ਇੱਕ ਹਫ਼ਤਾ ਹੋ ਗਿਆ ਸੀ।
ਨੀਤੂ ਘਰ ਦਾ ਸਾਰਾ ਕੰਮ ਕਰਦੀ ਸੀ ਤੇ ਹੌਲੀ-ਹੌਲੀ ਉਸ ਨੂੰ ਕੰਮ ਕਰਨੇ ਸੌਖੇ ਵੀ ਹੋ ਗਏ ਸੀ ਤੇ ਸਾਰਾ ਦਿਨ ਕੰਮ ਵਿੱਚ ਬਿਜ਼ੀ ਹੋਣ ਕਰਕੇ ਨੀਤੂ ਆਪਣੀ ਮੰਮੀ ਨਾਲ ਵੀ ਘੱਟ ਗੱਲ ਕਰਦੀ ਤੇ ਜੇ ਉਸ ਦੀ ਮੰਮੀ ਦਾ ਫੋਨ ਵੀ ਆ ਜਾਂਦਾ ਤਾਂ ਉਹ ਦੋਵੇਂ ਇੱਕ ਦੂਜੇ ਦਾ ਹਾਲ-ਚਾਲ ਪੁੱਛ ਕੇ ਫੋਨ ਕੱਟ ਦਿੰਦੀਆਂ। ਇੱਧਰ ਜਦੋਂ ਕੁਲਵੰਤ ਕੌਰ ਨੇ ਦੇਖਿਆ ਕਿ ਮਨਵੀਰ ਦਾ ਪੇਟ ਦਰਦ ਠੀਕ ਨਹੀਂ ਹੋ ਰਿਹਾ ਤਾਂ ਉਸਨੇ ਸਹਿਜਦੀਪ ਨੂੰ ਕਿਹਾ, ਇਸ ਨੂੰ ਕਿਸੇ ਚੰਗੇ ਡਾਕਟਰ ਨੂੰ ਦਿਖਾਈਏ। ਤਾਂ ਸਹਿਜਦੀਪ ਕਹਿੰਦਾ, ਠੀਕ ਹੈ, ਮੈਂ ਇਸ ਨੂੰ ਡਾਕਟਰ ਮੋਨਿਕਾ ਦੇ ਕੋਲ ਲੈ ਜਾਂਦਾ ਹਾਂ। ਤਾਂ ਕੁਲਵੰਤ ਕੌਰ ਕਹਿੰਦੀ, ਜਿਸ ਦੇ ਕੋਲ ਮਰਜ਼ੀ ਲੈ ਜਾ, ਪਰ ਇਹ ਠੀਕ ਹੋਣੀ ਚਾਹੀਦੀ ਹੈ। ਫਿਰ ਸਹਿਜਦੀਪ ਮਨਵੀਰ ਨੂੰ ਡਾਕਟਰ ਕੋਲ ਲੈ ਗਿਆ ਤਾਂ ਉਸਨੇ ਦੱਸਿਆ ਕਿ ਇਹ ਮਾਂ ਬਣਨ ਵਾਲੀ ਹੈ ਤੇ ਇਸ ਨੂੰ ਬੈੱਡ ਰੈਸਟ ਚਾਹੀਦੀ ਹੈ। ਜਦੋਂ ਇਸ ਗੱਲ ਦਾ ਕੁਲਵੰਤ ਕੌਰ ਨੂੰ ਪਤਾ ਲੱਗਿਆ ਤਾਂ ਉਹ ਬਹੁਤ ਖੁਸ਼ ਹੋਈ, ਪਰ ਜਦੋਂ ਉਸ ਨੂੰ ਇਸ ਦਾ ਪਤਾ ਲੱਗਾ ਕਿ ਉਸ ਨੂੰ ਬੈੱਡ ਰੈਸਟ ਹੀ ਡਾਕਟਰ ਨੇ ਕਿਹਾ ਹੈ ਤਾਂ ਉਹ ਬਹੁਤ ਪਰੇਸ਼ਾਨ ਹੋ ਗਈ। ਉਸ ਦੀ ਪਰੇਸ਼ਾਨੀ ਨੂੰ ਮਨਵੀਰ ਸਮਝ ਗਈ ਸੀ। ਕਹਿੰਦੀ, ਮੰਮੀ ਤੁਸੀਂ ਪਰੇਸ਼ਾਨ ਨਾ ਹੋਵੋ, ਮੈਂ ਹੌਲੀ-ਹੌਲੀ ਤੁਹਾਡੇ ਨਾਲ ਕੰਮ ਕਰਵਾ ਦਿਆ ਕਰਾਂਗੀ। ਤਾਂ ਕੁਲਵੰਤ ਕੌਰ ਨੇ ਕਿਹਾ, ਨਹੀਂ ਰਹਿਣ ਦੇ, ਮੈਂ ਸੰਭਾਲ ਲਵਾਂਗੀ। ਫਿਰ ਮਨਵੀਰ ਨੇ ਸਹਿਜਦੀਪ ਨੂੰ ਕਹਿ ਕੇ ਇੱਕ ਕੰਮ ਵਾਲੀ ਰੱਖ ਲਈ ਤੇ ਮਨਵੀਰ ਕਹਿੰਦੀ, ਮੰਮੀ ਜੇ ਤੁਸੀਂ ਕਹੋ ਤਾਂ ਸਹਿਜਦੀਪ ਨੂੰ ਕਹਿ ਕੇ ਰੋਟੀ ਪਕਾਉਣ ਲਈ ਵੀ ਰੱਖ ਲਵਾਂਗੇ। ਇਹ ਗੱਲ ਮਨਵੀਰ ਦੇ ਮੂੰਹੋਂ ਸੁਣ ਕੇ ਕੁਲਵੰਤ ਕੌਰ ਨੂੰ ਬਹੁਤ ਚੰਗਾ ਲੱਗਿਆ। ਪਰ ਉਹ ਕਹਿੰਦੀ, ਅਜੇ ਮੇਰੀ ਉਮਰ ਹੀ ਕੀ ਹੋਈ ਹੈ, ਜੇ ਮੈਂ ਕੰਮ ਨਾ ਕੀਤਾ ਤਾਂ ਮੇਰੇ ਹੱਥ ਪੈਰ ਜੁੜ ਜਾਣਗੇ, ਇਸ ਲਈ ਤੂੰ ਚਿੰਤਾ ਨਾ ਕਰ, ਰੋਟੀ ਹੀ ਤਾਂ ਪਕਾਉਣੀ ਹੈ, ਮੈਂ ਪਕਾ ਲਿਆ ਕਰਾਂਗੀ। ਫਿਰ ਕੁਲਵੰਤ ਕੌਰ ਆਪਣੇ ਕਮਰੇ ਵਿੱਚ ਆ ਕੇ ਬੈਠ ਗਈ ਤੇ ਸੋਚਣ ਲੱਗੀ ਕਿ ਇੱਕ ਇਹ ਹੈ ਜੋ ਸਾਡੇ ਪਰਿਵਾਰ ਨੂੰ ਆਪਣਾ ਸਮਝਦੀ ਹੈ ਤੇ ਇੱਕ ਮੈਂ ਹਾਂ ਜਿਸ ਨੇ ਇਸ 'ਤੇ ਪਤਾ ਨਹੀਂ ਕਿੰਨੇ ਜ਼ੁਲਮ ਕੀਤੇ, ਪਰ ਇਸ ਨੇ ਕਦੇ ਵੀ ਪਲਟ ਕੇ ਜਵਾਬ ਨਹੀਂ ਦਿੱਤਾ ਤੇ ਨਾ ਹੀ ਮੇਰੀ ਸ਼ਿਕਾਇਤ ਸਹਿਜਦੀਪ ਨੂੰ ਕੀਤੀ ਹੈ। ਜੇ ਇਹ ਚਾਹੁੰਦੀ ਤਾਂ ਇਹ ਅੱਡ ਹੋ ਸਕਦੀ ਸੀ, ਪਰ ਇਸ ਨੇ ਇਸ ਤਰ੍ਹਾਂ ਨਹੀਂ ਕੀਤਾ। ਤੇ ਇੱਕ ਮੇਰੀ ਧੀ ਹੈ ਜੋ ਸਹਿਜਦੀਪ ਦੇ ਵਿਆਹ ਤੋਂ ਪਹਿਲਾਂ ਵੀ ਮੇਰੇ ਨਾਲ ਕੋਈ ਕੰਮ ਨਹੀਂ ਕਰਵਾਉਂਦੀ ਸੀ। ਮੇਰੀ ਗਲਤੀ ਹੈ ਕਿ ਮੈਂ ਨੀਤੂ ਨੂੰ ਕੋਈ ਕੰਮ ਨਹੀਂ ਸਿਖਾਇਆ। ਜਦੋਂ ਉਹ ਖੁਦ ਕੰਮ ਕਰਨ ਦਾ ਵੱਲ ਸਿੱਖਣ ਲਈ ਕਹਿੰਦੀ ਸੀ ਤਾਂ ਮੈਂ ਉਸ ਨੂੰ ਮਨ੍ਹਾ ਕਰ ਦਿੱਤਾ। ਉਸ ਦੀ ਸੱਸ ਨੇ ਇੱਕ ਸਾਲ ਉਹਦੇ ਨਾਲ ਕਿਵੇਂ ਕੱਢਿਆ ਹੋਵੇਗਾ। ਕੁਲਵੰਤ ਕੌਰ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਰਿਹਾ ਸੀ ਕਿ ਨੀਤੂ ਨੂੰ ਆਪਣੇ ਘਰ ਵਿੱਚ ਐਡਜਸਟ ਹੋਣ ਦੀ ਬਜਾਏ ਅੱਡ ਰਹਿਣ ਲਈ ਕਿਹਾ ਤੇ ਸਾਰਿਆਂ ਦਾ ਦਿਲ ਜਿੱਤਣ ਦੀ ਬਜਾਏ ਆਪਣੀ ਸੱਸ ਨੂੰ ਦੁਖੀ ਕਰਨ ਲਈ ਸਲਾਹ ਦਿੰਦੀ ਰਹੀ। ਅੱਜ ਮਨਵੀਰ ਦੀ ਇਸ ਗੱਲ ਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਹੁਣ ਮੈਂ ਆਪਣੀ ਧੀ ਨੂੰ ਕਦੇ ਵੀ ਗਲਤ ਸਲਾਹ ਨਹੀਂ ਦੇਵਾਂਗੀ। ਥੋੜ੍ਹੀ ਦੇਰ ਬਾਅਦ ਆਰਾਮ ਕਰਨ ਤੋਂ ਬਾਅਦ ਕੁਲਵੰਤ ਕੌਰ ਨੇ ਮਨਵੀਰ ਦੇ ਕੋਲ ਕਮਰੇ ਵਿੱਚ ਆ ਕੇ ਬੜੇ ਪਿਆਰ ਨਾਲ ਪੁੱਛਿਆ, ਬੇਟਾ, ਜੇ ਤੇਰਾ ਕੁਝ ਵੀ ਖਾਣ ਨੂੰ ਮਨ ਕਰੇ ਤਾਂ ਤੂੰ ਮੈਨੂੰ ਬੇਝਿਜਕ ਕਹਿ ਦੇਵੀਂ। ਮਨਵੀਰ ਆਪਣੀ ਸੱਸ ਦੀ ਇਹ ਗੱਲ ਸੁਣ ਕੇ ਹੈਰਾਨ ਹੋ ਗਈ ਕਿ ਮੰਮੀ ਨੂੰ ਕੀ ਹੋ ਗਿਆ। ਫਿਰ ਕੁਲਵੰਤ ਕੌਰ ਨੇ ਮਨਵੀਰ ਨੂੰ ਕਿਹਾ, ਮੈਨੂੰ ਮਾਫ਼ ਕਰਨਾ ਬੇਟਾ, ਮੈਂ ਦੂਜੇ ਤੀਜੇ ਦੀਆਂ ਗੱਲਾਂ ਵਿੱਚ ਆ ਕੇ ਤੇਰੇ ਨਾਲ ਬਹੁਤ ਗਲਤ ਵਿਹਾਰ ਕੀਤਾ ਤੇ ਨੀਤੂ ਨੂੰ ਵੀ ਮੈਂ ਬਹੁਤ ਹੀ ਗਲਤ ਸਿਖਾਉਂਦੀ ਰਹੀ। ਮੈਂ ਇਹ ਕਦੇ ਨਹੀਂ ਸੋਚਿਆ ਕਿ ਕੱਲ੍ਹ ਨੂੰ ਉਹ ਪਰਾਏ ਘਰ ਜਾਵੇਗੀ ਤਾਂ ਉਸ ਨੂੰ ਵੀ ਮੇਰੇ ਵਰਗੀ ਸੱਸ ਮਿਲੇ ਤੇ ਉਸ ਦਾ ਮੇਰੀ ਗਲਤੀ ਕਰਕੇ ਘਰ ਉੱਜੜ ਸਕਦਾ ਹੈ। ਅੱਜ ਮੈਨੂੰ ਬਹੁਤ ਪਛਤਾਵਾ ਹੋ ਰਿਹਾ ਹੈ ਕਿ ਮੈਨੂੰ ਉਸ ਨੂੰ ਗਲਤ ਸਿੱਖਿਆ ਦੇਣ ਦੀ ਬਜਾਏ ਇਹ ਸਿਖਾਉਣਾ ਚਾਹੀਦਾ ਸੀ ਕਿ ਆਪਣੇ ਘਰ ਵਿੱਚ ਕਿਵੇਂ ਐਡਜਸਟ ਹੋਈਦਾ ਹੈ। ਮਨਵੀਰ ਆਪਣੀ ਸੱਸ ਨੂੰ ਦੇਖ ਕੇ ਇਹ ਸਮਝ ਗਈ ਸੀ ਕਿ ਮੰਮੀ ਆਪਣੀ ਗਲਤੀ ਸਮਝ ਗਈ ਹੈ ਤੇ ਹੁਣ ਇਹ ਬਦਲ ਵੀ ਗਈ ਹੈ ਤੇ ਮੈਨੂੰ ਸੱਚ ਦੱਸ ਦੇਣਾ ਚਾਹੀਦਾ ਹੈ। ਪਰ ਫਿਰ ਉਸਨੇ ਸੋਚਿਆ ਕਿ ਪਹਿਲਾਂ ਮਾਸੀ ਜੀ ਤੋਂ ਸਲਾਹ ਲੈ ਲੈਂਦੀ ਹਾਂ। ਫਿਰ ਮਨਵੀਰ ਨੇ ਨੀਤੂ ਦੀ ਸੱਸ ਨੂੰ ਫੋਨ ਕੀਤਾ ਤੇ ਉਸ ਨੂੰ ਸਾਰੀ ਗੱਲ ਦੱਸੀ। ਤੇ ਨੀਤੂ ਦੀ ਸੱਸ ਕਹਿੰਦੀ, ਮਨਵੀਰ, ਪਹਿਲੀ ਗੱਲ ਤਾਂ ਤੂੰ ਮਾਂ ਨਹੀਂ ਬਣਨ ਵਾਲੀ। ਮੈਂ ਹੀ ਡਾਕਟਰ ਨੂੰ ਕਿਹਾ ਸੀ ਕਿ ਜਦੋਂ ਮਨਵੀਰ ਆਵੇ ਤਾਂ ਇਹ ਗੱਲ ਕਹਿ ਦੇਈਂ। ਤਾਂ ਮਨਵੀਰ ਨੇ ਕਿਹਾ, ਪਰ ਮਾਸੀ ਜੀ, ਉਹ ਚੈੱਕਅਪ। ਤਾਂ ਨੀਤੂ ਦੀ ਸੱਸ ਨੇ ਕਿਹਾ, ਉਹ ਤਾਂ ਸਹਿਜਦੀਪ ਨੂੰ ਦਿਖਾਉਣ ਲਈ ਕੀਤਾ ਗਿਆ ਸੀ। ਮਨਵੀਰ ਪਰੇਸ਼ਾਨ ਹੋ ਗਈ ਤੇ ਉਸਨੇ ਕਿਹਾ, ਮਾਸੀ ਜੀ, ਮੈਂ ਖੁਦ ਪ੍ਰੈਗਨੈਂਸੀ ਟੈਸਟ ਕੀਤਾ ਸੀ ਤੇ ਉਹ ਪੋਜ਼ੀਟਿਵ ਆਇਆ ਹੈ। ਇਹ ਗੱਲ ਸੁਣ ਕੇ ਨੀਤੂ ਦੀ ਸੱਸ ਕਹਿੰਦੀ, ਬੇਟਾ, ਤੂੰ ਇੱਕ ਵਾਰ ਫਿਰ ਟੈਸਟ ਕਰਵਾ ਲੈਣਾ। ਤੇ ਨੀਤੂ ਦੀ ਸੱਸ ਨੇ ਕਿਹਾ, ਮਨਵੀਰ ਬੇਟਾ, ਇੱਕ ਗੱਲ ਤਾਂ ਹੈ, ਤੇਰੀ ਸੱਸ ਨੂੰ ਹੁਣ ਆਪਣੀ ਗਲਤੀ ਦਾ ਪਛਤਾਵਾ ਹੈ ਤੇ ਮੈਨੂੰ ਲੱਗਦਾ ਹੈ ਕਿ ਹੁਣ ਆਪਾਂ ਇਹ ਨਾਟਕ ਬੰਦ ਕਰ ਦੇਈਏ। ਮਨਵੀਰ ਕਹਿੰਦੀ, ਮਾਸੀ ਜੀ, ਮੰਮੀ ਦਾ ਸੁਭਾਅ ਤਾਂ ਬਦਲ ਗਿਆ ਹੈ, ਪਰ ਹੁਣ ਦੀਦੀ ਦਾ ਬਦਲਣਾ ਵੀ ਜ਼ਰੂਰੀ ਹੈ। ਫਿਰ ਨੀਤੂ ਦੀ ਸੱਸ ਨੇ ਕਿਹਾ, ਹਾਂ ਸੱਚ, ਮੈਂ ਤਾਂ ਤੈਨੂੰ ਇਹ ਦੱਸਣਾ ਹੀ ਭੁੱਲ ਗਈ ਕਿ ਨੀਤੂ ਨੂੰ ਵੀ ਸਹੀ ਰਸਤੇ 'ਤੇ ਲਿਆਉਣਾ ਹੈ। ਅੱਛਾ, ਤੂੰ ਆਪਣਾ ਧਿਆਨ ਰੱਖੀਂ ਤੇ ਇੱਕ ਵਾਰ ਫਿਰ ਤੋਂ ਡਾਕਟਰ ਕੋਲ ਚਲੀ ਜਾਈਂ। ਮੈਂ ਫੋਨ ਕਰਕੇ ਉਸਨੂੰ ਸਾਰੀ ਗੱਲ ਦੱਸ ਦਿਆਂਗੀ ਤੇ ਉਹ ਤੇਰਾ ਦੁਬਾਰਾ ਚੈੱਕਅਪ ਕਰ ਦੇਵੇਗਾ। ਮਨਵੀਰ ਕਹਿੰਦੀ, ਠੀਕ ਹੈ ਮਾਸੀ ਜੀ। ਇੰਨਾ ਕਹਿ ਕੇ ਉਸਨੇ ਫੋਨ ਰੱਖ ਦਿੱਤਾ ਤੇ ਉਹ ਸੋਚਣ ਲੱਗੀ, ਜਿਸ ਦਿਨ ਨੀਤੂ ਦੀਦੀ ਬਦਲ ਜਾਵੇਗੀ ਉਹ ਦਿਨ ਮੇਰੇ ਲਈ ਬਹੁਤ ਚੰਗਾ ਹੋਵੇਗਾ ਤੇ ਮੈਂ ਇਹ ਗੱਲ ਕਿਸੇ ਨੂੰ ਵੀ ਨਹੀਂ ਦੱਸਾਂਗੀ। ਓਨੀ ਦੇਰ ਨੂੰ ਮਨਵੀਰ ਦੀ ਸੱਸ ਚਾਹ ਬਣਾ ਕੇ ਲੈ ਆਈ। ਅੱਜ ਪਹਿਲੀ ਵਾਰ ਦੋਵੇਂ ਨੂੰਹ ਸੱਸ ਨੇ ਇਕੱਠਿਆਂ ਬੈਠ ਕੇ ਚਾਹ ਪੀਤੀ ਸੀ। ਉਧਰ ਨੀਤੂ ਨੂੰ ਘਰ ਦੇ ਕੰਮ ਕਰਦੇ ਇੱਕ ਹਫ਼ਤਾ ਹੋ ਗਿਆ ਸੀ। ਹੁਣ ਨੀਤੂ ਨੂੰ ਵੀ ਸਾਰਾ ਦਿਨ ਵਿਹਲੇ ਬੈਠਣਾ ਚੰਗਾ ਨਹੀਂ ਲੱਗਦਾ ਸੀ। ਹੁਣ ਉਸਨੇ ਆਪਣੇ ਤਰੀਕੇ ਨਾਲ ਕੰਮ ਕਰਨਾ ਸਿੱਖ ਲਿਆ ਸੀ ਤੇ ਉਹ ਘਰ ਦਾ ਸਾਰਾ ਕੰਮ ਕਰ ਲੈਂਦੀ ਸੀ। ਜਦੋਂ ਫ੍ਰੀ ਹੁੰਦੀ ਤਾਂ ਉਹ ਆਪਣੀ ਸੱਸ ਦੇ ਕੋਲ ਜਾ ਕੇ ਬੈਠ ਜਾਂਦੀ ਤੇ ਗੱਲਾਂ ਕਰਦੀ ਜਾਂ ਫਿਰ ਉਸਦੇ ਕੋਲ ਬੈਠ ਕੇ ਟੀਵੀ ਦੇਖ ਲੈਂਦੀ। ਇਹ ਦੇਖ ਕੇ ਉਸਦੀ ਸੱਸ ਨੂੰ ਵੀ ਹੁਣ ਲੱਗ ਰਿਹਾ ਸੀ ਕਿ ਨੀਤੂ ਸਮਝਦਾਰ ਹੋ ਗਈ ਹੈ। ਇੱਕ ਦਿਨ ਨੀਤੂ ਕਹਿੰਦੀ, ਮੰਮੀ, ਮੈਨੂੰ ਮਾਫ਼ ਕਰ ਦਿਓ। ਤਾਂ ਨੀਤੂ ਦੀ ਸੱਸ ਨੇ ਕਿਹਾ, ਮਾਫ਼ ਕਿਸ ਲਈ? ਮਾਫ਼ ਇਸ ਲਈ ਕਿ ਮੈਂ ਤੁਹਾਨੂੰ ਬਹੁਤ ਪਰੇਸ਼ਾਨ ਕੀਤਾ ਤੇ ਸਾਰਿਆਂ ਦਾ ਦਿਲ ਦੁਖਾਇਆ ਹੈ। ਮੈਂ ਇਸ ਘਰ ਨੂੰ ਤੇ ਤੁਹਾਨੂੰ ਕਦੇ ਵੀ ਆਪਣਾ ਨਹੀਂ ਸਮਝਿਆ ਤੇ ਹਮੇਸ਼ਾ ਆਪਣੀ ਮੰਮੀ ਦੇ ਕਹੇ ਅਨੁਸਾਰ ਚੱਲਦੀ ਰਹੀ, ਪਰ ਤੁਸੀਂ ਸਭ ਕੁਝ ਜਾਣਦੇ ਹੋਏ ਵੀ ਮੇਰੀ ਸ਼ਿਕਾਇਤ ਗੈਰੀ ਨੂੰ ਨਹੀਂ ਕੀਤੀ ਤੇ ਨਾ ਹੀ ਮੇਰੇ ਪੇਕਿਆਂ ਨੂੰ ਗਲਤ ਕਿਹਾ। ਨੀਤੂ ਆਪਣੀ ਸੱਸ ਨੂੰ ਪਹਿਲੀ ਵਾਰ ਦਿਲ ਦੀ ਗੱਲ ਦੱਸ ਰਹੀ ਸੀ ਤੇ ਨਾਲ ਹੀ ਆਪਣੀਆਂ ਗਲਤੀਆਂ ਦੀ ਮਾਫ਼ੀ ਵੀ ਮੰਗ ਰਹੀ ਸੀ। ਗੈਰੀ ਦੀ ਮੰਮੀ ਵੀ ਇਹੀ ਚਾਹੁੰਦੀ ਸੀ ਕਿ ਉਹ ਸੁਧਰ ਜਾਵੇ ਤੇ ਆਪਣੇ ਘਰ ਨੂੰ ਸੰਭਾਲ ਲਵੇ। ਗੈਰੀ ਦੀ ਮੰਮੀ ਕਹਿੰਦੀ, ਦੇਖ ਬੇਟਾ, ਮੈਂ ਤਾਂ ਜਦੋਂ ਤੈਨੂੰ ਪਹਿਲੀ ਵਾਰ ਦੇਖਿਆ ਤੇ ਆਪਣੇ ਪੁੱਤ ਲਈ ਪਸੰਦ ਕੀਤਾ, ਮੈਂ ਤਾਂ ਤੈਨੂੰ ਉਦੋਂ ਹੀ ਆਪਣੀ ਧੀ ਮੰਨ ਲਿਆ ਸੀ ਤੇ ਇੱਕ ਮਾਂ ਆਪਣੀ ਧੀ ਨਾਲ ਕਦੇ ਵੀ ਨਾਰਾਜ਼ ਨਹੀਂ ਹੁੰਦੀ ਤੇ ਗਲਤੀ ਕਰਨ ਤੇ ਉਸ ਨੂੰ ਸਮਝਾਉਂਦੀ ਹੈ। ਮੈਂ ਅੱਜ ਬਹੁਤ ਖੁਸ਼ ਹਾਂ, ਤੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੈ, ਪਰ ਤੂੰ ਮੇਰੇ ਨਾਲ ਇੱਕ ਵਾਅਦਾ ਕਰ।
ਤੈਨੂੰ ਇਸ ਘਰ ਵਿੱਚ ਕੋਈ ਵੀ ਪਰੇਸ਼ਾਨੀ ਹੋਵੇ ਤਾਂ ਸਭ ਤੋਂ ਪਹਿਲਾਂ ਤੂੰ ਮੈਨੂੰ ਦੱਸੇਂਗੀ। ਆਪਾਂ ਘਰ ਦੀ ਗੱਲ ਘਰ ਵਿੱਚ ਹੀ ਸੁਲਝਾ ਲਵਾਂਗੇ। ਨੀਤੂ ਨੇ ਕਿਹਾ, ਮੰਮੀ, ਤੁਸੀਂ ਮੈਨੂੰ ਮਾਫ਼ ਕਰ ਦਿੱਤਾ? ਤਾਂ ਉਸਦੀ ਸੱਸ ਕਹਿੰਦੀ, ਬੇਟਾ, ਜਦੋਂ ਤੂੰ ਕੋਈ ਗਲਤੀ ਹੀ ਨਹੀਂ ਕੀਤੀ ਤਾਂ ਫਿਰ ਮਾਫ਼ੀ ਕਿਸ ਗੱਲ ਦੀ? ਹਾਂ, ਵਿਆਹ ਤੋਂ ਪਿੱਛੋਂ ਕੁੜੀਆਂ ਨੂੰ ਆਪਣੇ ਸਹੁਰਿਆਂ ਦੇ ਘਰ ਐਡਜਸਟ ਹੋਣ ਲਈ ਪਰੇਸ਼ਾਨੀ ਤਾਂ ਹੁੰਦੀ ਹੈ, ਪਰ ਜੇ ਕੁੜੀ ਸਮਝਦਾਰ ਹੋਵੇ ਤਾਂ ਆਪਣੇ ਸਹੁਰਿਆਂ ਦੀ ਗੱਲ ਉੱਥੇ ਹੀ ਸੁਲਝਾ ਲੈਂਦੀ ਹੈ। ਪਰ ਜੇ ਕੋਈ ਕੁੜੀ ਨਾ ਸਮਝ ਹੋਵੇ ਤਾਂ ਉਹ ਆਪਣੇ ਸਹੁਰਿਆਂ ਦੀ ਗੱਲ ਆਪਣੇ ਪੇਕਿਆਂ ਤੇ ਆਪਣੀ ਮਾਂ ਨੂੰ ਦੱਸਦੀ ਹੈ। ਜੇ ਉਸਦੀ ਮੰਮੀ ਸਮਝਦਾਰ ਹੈ ਤਾਂ ਉਸਨੂੰ ਉਹ ਇਹੀ ਸਲਾਹ ਦੇਵੇਗੀ ਕਿ ਬੇਟਾ, ਹੁਣ ਉਹ ਘਰ ਤੇਰਾ ਹੈ ਤੇ ਤੈਨੂੰ ਆਪਣੇ ਘਰ ਦੀ ਹਰ ਇੱਕ ਸਮੱਸਿਆ ਨੂੰ ਆਪਣੇ ਘਰ ਵਿੱਚ ਹੀ ਮਿਲ ਕੇ ਸੁਲਝਾਉਣਾ ਚਾਹੀਦਾ ਹੈ। ਜੇ ਕੁੜੀ ਦੀ ਮਾਂ ਨੇ ਗਲਤ ਸਲਾਹ ਦਿੱਤੀ, ਜੇ ਧੀ ਨੇ ਆਪਣੀ ਮਾਂ ਦੀ ਗਲਤ ਸਲਾਹ 'ਤੇ ਅਮਲ ਕਰ ਲਿਆ, ਤਾਂ ਉਹ ਦਿਨ ਦੂਰ ਨਹੀਂ ਹੁੰਦਾ ਜਦੋਂ ਧੀ ਦਾ ਵਸਿਆ ਹੋਇਆ ਘਰ ਉੱਜੜ ਜਾਂਦਾ ਹੈ। ਇਸ ਲਈ ਪੇਕਿਆਂ ਨੂੰ ਧੀ ਦੇ ਘਰ ਵਿੱਚ ਦਖਲ ਅੰਦਾਜ਼ੀ ਨਹੀਂ ਕਰਨੀ ਚਾਹੀਦੀ। ਨੀਤੂ ਦੀ ਸਮਝ ਵਿੱਚ ਸਾਰੀ ਗੱਲ ਆ ਗਈ ਸੀ ਤੇ ਗੱਲਾਂ ਕਰਦੇ ਕਰਦੇ ਕਦੋਂ ਸ਼ਾਮ ਹੋ ਗਈ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ। ਨੀਤੂ ਉੱਠੀ ਤੇ ਕਹਿੰਦੀ, ਮੰਮੀ, ਤੁਸੀਂ ਚਾਹ ਨਾਲ ਕੁਝ ਖਾਓਗੇ? ਤਾਂ ਨੀਤੂ ਦੀ ਸੱਸ ਕਹਿੰਦੀ, ਹਾਂ, ਕੀ ਬਣਾਏਂਗੀ? ਨੀਤੂ ਕਹਿੰਦੀ, ਮੰਮੀ, ਮੈਂ ਪਕੌੜੇ ਬਣਾਉਂਦੀ ਹਾਂ। ਤਾਂ ਉਹ ਕਹਿੰਦੀ, ਨੀਤੂ, ਤੇਰੇ ਪਾਪਾ ਤੇ ਗੈਰੀ ਵੀ ਆਉਂਦੇ ਹੀ ਹੋਣਗੇ, ਤੂੰ ਸਾਰਿਆਂ ਲਈ ਬਣਾ ਲੈ। ਨੀਤੂ ਰਸੋਈ ਵਿੱਚ ਚਲੀ ਗਈ ਤੇ ਉਸਦੀ ਸੱਸ ਸੋਚਣ ਲੱਗੀ, ਨੀਤੂ ਇੰਨੀ ਮਾੜੀ ਵੀ ਨਹੀਂ ਹੈ, ਬਸ ਥੋੜ੍ਹਾ ਬਚਪਨਾ ਹੈ ਤੇ ਹਰ ਇੱਕ ਦੀਆਂ ਗੱਲਾਂ ਵਿੱਚ ਆ ਜਾਂਦੀ ਹੈ। ਆਪਣੇ ਲਈ ਚੰਗਾ ਕੀ ਹੈ ਇਹ ਨਹੀਂ ਸਮਝਦੀ। ਇਸ ਲਈ ਇਸ ਕਮੀ ਨੂੰ ਦੂਰ ਕਰਨਾ ਪਵੇਗਾ ਤੇ ਹੁਣ ਮੈਨੂੰ ਇਹ ਨਾਟਕ ਵੀ ਖਤਮ ਕਰਨਾ ਪਵੇਗਾ। ਤੇ ਫਿਰ ਅਗਲੇ ਦਿਨ ਨੀਤੂ ਤੇ ਉਸਦੀ ਸੱਸ ਨੇ ਮਿਲ ਕੇ ਘਰ ਦਾ ਕੰਮ ਝਟਪਟ ਕਰ ਲਿਆ ਤੇ ਫਿਰ ਨੀਤੂ ਦੀ ਸੱਸ ਨੀਤੂ ਨੂੰ ਸਾਰੇ ਕੰਮ ਕਰਨ ਦਾ ਵੱਲ ਸਿਖਾਉਣ ਲੱਗ ਗਈ ਤੇ ਬਹੁਤ ਸਾਰੀਆਂ ਗੱਲਾਂ ਸਮਝਾਉਣ ਲੱਗੀ। ਦੇਖਦੇ ਹੀ ਦੇਖਦੇ ਨੀਤੂ ਬਿਲਕੁਲ ਬਦਲ ਗਈ ਸੀ ਤੇ ਬਹੁਤ ਹੀ ਸੰਸਕਾਰੀ ਤੇ ਸਮਝਦਾਰ ਨੂੰਹ ਬਣ ਗਈ ਸੀ ਤੇ ਆਪਣੀ ਮੰਮੀ ਨੂੰ ਫੋਨ ਵੀ ਕਦੇ-ਕਦੇ ਕਰਦੀ ਸੀ ਤੇ ਜਦੋਂ ਕਿਤੇ ਉਹ ਫੋਨ ਵੀ ਕਰਦੀ ਤਾਂ ਉਸਦੀ ਮੰਮੀ ਉਸਨੂੰ ਗਲਤ ਸਲਾਹ ਨਾ ਦਿੰਦੀ। ਫਿਰ ਇੱਕ ਦਿਨ ਮਨਵੀਰ ਨੇ ਆਪਣੀ ਸੱਸ ਨੂੰ ਕਿਹਾ, ਮੰਮੀ, ਮੈਨੂੰ ਪਈ ਨੂੰ 15 ਦਿਨ ਹੋ ਗਏ ਨੇ ਤੇ ਮੈਂ ਚਾਹੁੰਦੀ ਹਾਂ ਕਿ ਆਪਾਂ ਦੋਵੇਂ ਜਾ ਕੇ ਡਾਕਟਰ ਨੂੰ ਇੱਕ ਵਾਰ ਫਿਰ ਦਿਖਾ ਕੇ ਆਈਏ। ਫਿਰ ਉਹ ਦੋਵੇਂ ਡਾਕਟਰ ਕੋਲ ਚਲੀਆਂ ਗਈਆਂ। ਜਦੋਂ ਡਾਕਟਰ ਨੇ ਮਨਵੀਰ ਦਾ ਚੈੱਕਅਪ ਕੀਤਾ ਤਾਂ ਸੱਚਮੁੱਚ ਹੀ ਮਨਵੀਰ ਪ੍ਰੈਗਨੈਂਟ ਸੀ। ਡਾਕਟਰ ਨੇ ਕੁਲਵੰਤ ਕੌਰ ਨੂੰ ਵਧਾਈ ਦਿੰਦੇ ਹੋਏ ਕਿਹਾ ਕਿ ਤੂੰ ਦਾਦੀ ਬਣਨ ਵਾਲੀ ਹੈ। ਫਿਰ ਉਹ ਦੋਵੇਂ ਘਰ ਆ ਗਈਆਂ। ਹੁਣ ਮਨਵੀਰ ਵੀ ਆਪਣੀ ਸੱਸ ਦੇ ਨਾਲ ਘਰ ਦੇ ਕੰਮਾਂ ਵਿੱਚ ਥੋੜ੍ਹੀ ਬਹੁਤ ਮਦਦ ਕਰਨ ਲੱਗ ਗਈ ਸੀ। ਫਿਰ ਕੁਲਵੰਤ ਕੌਰ ਨੇ ਨੀਤੂ ਨੂੰ ਫੋਨ ਕਰਕੇ ਇਹ ਖੁਸ਼ਖਬਰੀ ਦਿੱਤੀ ਕਿ ਤੂੰ ਭੂਆ ਬਣਨ ਵਾਲੀ ਹੈ। ਫਿਰ ਇਹ ਸੁਣ ਕੇ ਨੀਤੂ ਖੁਸ਼ ਹੋ ਗਈ ਤੇ ਫਿਰ ਉਸਨੇ ਮਨਵੀਰ ਨਾਲ ਫੋਨ 'ਤੇ ਗੱਲ ਕੀਤੀ। ਅੱਜ ਪਹਿਲੀ ਵਾਰ ਨੀਤੂ ਤੇ ਮਨਵੀਰ ਫੋਨ 'ਤੇ ਗੱਲ ਕਰ ਰਹੀਆਂ ਸੀ। ਜਦੋਂ ਨੀਤੂ ਨੇ ਆਪਣੀ ਸੱਸ ਨੂੰ ਇਹ ਗੱਲ ਦੱਸੀ ਤਾਂ ਉਹ ਵੀ ਬਹੁਤ ਖੁਸ਼ ਹੋਈ।
ਫਿਰ ਇੱਕ ਦਿਨ ਨੀਤੂ ਤੇ ਉਸਦੀ ਸੱਸ ਨੀਤੂ ਦੇ ਪੇਕਿਆਂ ਦੇ ਗਈਆਂ ਤੇ ਗੱਲਾਂ ਕਰਦਿਆਂ ਕਰਦਿਆਂ ਨੀਤੂ ਦੀ ਮੰਮੀ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ ਤੇ ਕਹਿੰਦੀ, ਭੈਣ ਜੀ ਮੈਨੂੰ ਮਾਫ਼ ਕਰ ਦੇ, ਮੈਂ ਬਹੁਤ ਵੱਡੀ ਗਲਤੀ ਕਰ ਬੈਠੀ। ਉਹ ਤਾਂ ਤੂੰ ਸਮਝਦਾਰ ਸੀ ਜੋ ਨੀਤੂ ਨੂੰ ਕੁਝ ਨਹੀਂ ਕਿਹਾ, ਨਹੀਂ ਤਾਂ ਕੋਈ ਹੋਰ ਹੁੰਦੀ ਤਾਂ ਕਦੋਂ ਦੀ ਨੀਤੂ ਨੂੰ ਘਰੋਂ ਕੱਢ ਦਿੰਦੀ। ਨੀਤੂ ਦੀ ਸੱਸ ਕਹਿੰਦੀ, ਭੈਣ ਜੀ ਤੁਹਾਨੂੰ ਸਮਝ ਆ ਗਿਆ, ਇਹੀ ਮੇਰੇ ਲਈ ਬਹੁਤ ਹੈ। ਆਪਾਂ ਜ਼ਿੰਦਗੀ ਦੇਖੀ ਹੈ, ਆਪਣਾ ਫਰਜ਼ ਬਣਦਾ ਹੈ ਕਿ ਆਪਣੇ ਬੱਚਿਆਂ ਨੂੰ ਸਹੀ ਰਸਤੇ ਤੇ ਲਿਆਈਏ, ਨਾ ਕਿ ਗਲਤ ਰਸਤਾ ਦਿਖਾਈਏ। ਫਿਰ ਮਨਵੀਰ ਕਹਿੰਦੀ, ਮਾਸੀ ਜੀ ਤੁਸੀਂ ਮਾਸੜ ਜੀ ਤੇ ਗੈਰੀ ਨੂੰ ਫੋਨ ਕਰਕੇ ਇੱਥੇ ਹੀ ਬੁਲਾ ਲਓ, ਆਪਾਂ ਇਕੱਠੇ ਬੈਠ ਕੇ ਖਾਣਾ ਖਾਵਾਂਗੇ। ਫਿਰ ਨੀਤੂ ਨੇ ਗੈਰੀ ਨੂੰ ਫੋਨ ਕੀਤਾ ਤੇ ਆਪਣੇ ਪਾਪਾ ਨੂੰ ਨਾਲ ਲੈ ਕੇ ਆਉਣ ਲਈ ਕਿਹਾ। ਫਿਰ ਸਾਰਿਆਂ ਨੇ ਰਾਤ ਨੂੰ ਇਕੱਠੇ ਬੈਠ ਕੇ ਖਾਣਾ ਖਾਧਾ ਤੇ ਨੀਤੂ ਆਪਣੇ ਪਰਿਵਾਰ ਦੇ ਨਾਲ ਖੁਸ਼ੀ-ਖੁਸ਼ੀ ਘਰ ਆ ਗਈ। ਅੱਜ ਨੀਤੂ ਦੀ ਸੱਸ ਬਹੁਤ ਖੁਸ਼ ਸੀ ਕਿ ਅੱਜ ਗੈਰੀ ਦਾ ਘਰ ਟੁੱਟਣ ਤੋਂ ਬਚ ਗਿਆ ਸੀ। ਇਹ ਸਭ ਕੁਝ ਗੈਰੀ ਦੀ ਮੰਮੀ ਦੇ ਕਰਕੇ ਹੀ ਹੋਇਆ ਸੀ। ਅੱਜ ਨੀਤੂ ਤੇ ਉਸ ਦੀ ਮੰਮੀ ਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋ ਗਿਆ ਸੀ। ਉਹ ਕਹਿੰਦੇ ਹਨ ਕਿ ਅੰਤ ਭਲਾ ਤਾਂ ਸਭ ਭਲਾ। ਹੁਣ ਦੋਵੇਂ ਪਰਿਵਾਰਾਂ ਵਿੱਚ ਕੋਈ ਵੀ ਗਲਤਫਹਿਮੀ ਨਹੀਂ ਸੀ। ਸੋ ਦੋਸਤੋ, ਤੁਹਾਨੂੰ ਅੰਦਾਜ਼ਾ ਹੋ ਹੀ ਗਿਆ ਹੋਵੇਗਾ ਕਿ ਉਹਨਾਂ ਧੀਆਂ ਦੇ ਘਰ ਉੱਜੜਦੇ ਹਨ ਜਿਨ੍ਹਾਂ ਧੀਆਂ ਦੇ ਘਰੇ ਪੇਕੇ ਜ਼ਿਆਦਾ ਦਖਲਅੰਦਾਜ਼ੀ ਕਰਦੇ ਹਨ। ਸਾਨੂੰ ਕਦੇ ਵੀ ਧੀ ਦੇ ਸਹੁਰਿਆਂ ਦੇ ਘਰ ਜਾ ਕੇ ਆਪਣੀ ਰਾਏ ਜਾਂ ਸਲਾਹ ਮਸ਼ਵਰਾ ਨਹੀਂ ਦੇਣਾ ਚਾਹੀਦਾ। ਆਪਣੀ ਧੀ ਨੂੰ ਹਮੇਸ਼ਾ ਚੰਗੀ ਸਿੱਖਿਆ ਦੇਣੀ ਚਾਹੀਦੀ ਹੈ, ਜਿਸ ਨਾਲ ਧੀ ਦੀ ਜ਼ਿੰਦਗੀ ਵੀ ਖੁਸ਼ਹਾਲ ਬਣੀ ਰਹੇ ਤੇ ਅਗਲੇ ਘਰ ਦੀ ਵੀ। ਸੋ ਦੋਸਤੋ, ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਵੀ ਇਹ ਕਹਾਣੀ ਵਧੀਆ ਲੱਗੀ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ ਅਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਤੁਸੀਂ ਸਾਡੀਆਂ ਆਉਣ ਵਾਲੀਆਂ ਸਾਰੀਆਂ ਹੀ ਕਹਾਣੀਆਂ ਦਾ ਆਨੰਦ ਮਾਣਦੇ ਰਹੋ। ਜਲਦ ਮਿਲਦੇ ਹਾਂ ਦੋਸਤੋ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।